ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਨਵੀਂ ਕਹਾਣੀ ਲੈ ਕੇ ਆਏ ਹਾਂ ਬੇਅੰਤ ਬਰੀਵਾਲਾ ਦੀ ਕਲਮ ਚੋਂ। ਜਨਾਬ, ਉਹ ਤਾਂ ਖੁਦਕੁਸ਼ੀ ਕਰ ਗਿਆ। ਸਾਡਾ ਸਮਾਜ ਸ਼ੁਰੂ ਤੋਂ ਹੀ ਮਰਦ ਪ੍ਰਧਾਨ ਰਿਹਾ ਹੈ। ਇੱਥੇ ਔਰਤ ਹੋਣਾ ਤਾਂ ਕਦੇ-ਕਦੇ ਗੁਨਾਹ ਵੀ ਬਣ ਜਾਂਦਾ ਰਿਹਾ ਹੈ। ਤੁਲਸੀਦਾਸ ਵਰਗੇ ਮਹਾਨ ਗਿਆਨੀ ਵੀ ਔਰਤ ਦੇ ਬਾਰੇ ਇਹ ਲਿਖ ਗਏ, ਢੋਲ ਗਵਾਰ ਸ਼ੂਦਰ ਪਸ਼ੂ ਨਾਰੀ, ਇਹ ਸਭ ਤਾੜਨ ਦੇ ਅਧਿਕਾਰੀ। ਔਰਤ ਨੂੰ ਇਹਨਾਂ ਮੁਸੀਬਤਾਂ ਦਾ ਸਾਹਮਣਾ ਅੱਜ ਤੋਂ ਨਹੀਂ ਕਰਨਾ ਪੈ ਰਿਹਾ। ਇਹ ਤਾਂ ਤ੍ਰੇਤਾ ਤੇ ਦੁਆਪਰ ਯੁੱਗਾਂ ਤੋਂ ਹੀ ਮਰਦਾਂ ਦੀ ਹਵਸ ਦਾ ਸ਼ਿਕਾਰ ਬਣਦੀਆਂ ਆ ਰਹੀਆਂ ਨੇ। ਇੰਦਰ ਵੱਲੋਂ ਕੀਤੇ ਗੁਨਾਹਾਂ ਦੀਆਂ ਸਜ਼ਾਵਾਂ ਵੀ ਗੌਤਮ ਰਿਸ਼ੀ ਵਰਗਿਆਂ ਵੱਲੋਂ ਅਹੱਲਿਆ ਨੂੰ ਦਿੱਤੀ ਜਾਂਦੀਆਂ ਰਹੀਆਂ ਨੇ ਤੇ ਨਪੁੰਸਕ ਯੋਧਿਆਂ ਵੱਲੋਂ ਕਿਸੇ ਵਸਤੂ ਵਾਂਗ ਜੂਏ ਦੇ ਦਾਅ ਤੇ ਲੱਗਦੀ ਆ ਰਹੀ ਔਰਤ ਤੇ ਭਰੀ ਸਭਾ 'ਚ ਹੁੰਦਾ ਰਿਹਾ ਹੈ ਔਰਤ ਦਾ ਚੀਰਨ ਹਰਨ। ਪਤੀ ਦੇ ਮਰਨ ਪਿੱਛੋਂ ਜਿਉਂਦੀਆਂ ਅੱਗ 'ਚ ਬੈਠ ਕੇ ਸਤੀ ਹੁੰਦੀਆਂ ਰਹੀਆਂ ਨੇ ਔਰਤਾਂ। ਜੋ ਸਤੀ ਨਹੀਂ ਹੋਈਆਂ, ਉਹ ਵਿਧਵਾ ਹੋ ਕੇ ਲੋਕਾਂ ਦੇ ਮਿਹਣਿਆਂ ਦਾ ਸ਼ਿਕਾਰ ਹੁੰਦੀਆਂ ਰਹੀਆਂ। ਬੰਦਾ ਖਾਣੀ, ਕਲਮੂਹੀ, ਕੁਲੈਹਣੀ ਤੇ ਦੁਰਭਾਗਣ ਵਰਗੇ ਨਾਂ ਮਿਲਦੇ ਰਹੇ ਆ ਸਮਾਜ ਵੱਲੋਂ।
ਔਰਤਾਂ ਵੀ ਔਰਤਾਂ ਦੀਆਂ ਸਭ ਤੋਂ ਵੱਡੀਆਂ ਦੁਸ਼ਮਣ ਹੋਣ ਦਾ ਰੋਲ ਅਦਾ ਕਰਦੀਆਂ ਰਹੀਆਂ ਨੇ। ਇੱਥੇ ਇਹ ਸਿਲਸਿਲਾ ਨਿਰੰਤਰ ਜਾਰੀ ਆ। ਅੱਜ ਵੀ ਮੈਂ ਦੇਖਦਾ ਜਦੋਂ ਕੋਈ ਪਿਓ ਆਪਣੀ ਧੀ ਨੂੰ ਪੁੱਤ ਕਹਿ ਕੇ ਬੁਲਾਉਂਦਾ, ਬੜਾ ਗੁੱਸਾ ਆਉਂਦਾ, ਕਿਉਂਕਿ ਅੱਜ ਵੀ ਪੁੱਤ ਧੀ ਤੋਂ ਜ਼ਿਆਦਾ ਪਿਆਰਾ ਸਮਝਿਆ ਜਾਂਦਾ। ਕਦੇ ਸੁਣਿਆ ਕਿਸੇ ਪਿਓ ਨੇ ਪੁੱਤ ਨੂੰ ਕਿਹਾ ਹੋਵੇ, ਇਹ ਤਾਂ ਮੇਰੀ ਧੀ ਆ? ਧੀ ਨੂੰ ਪੁੱਤ ਕਹਿਣ ਦਾ ਮਤਲਬ ਸਾਡੇ 'ਚ ਹਲੇ ਵੀ ਪੁੱਤ ਦੀ ਲਾਲਸਾ ਬਾਕੀ ਹੈ, ਮਤਲਬ ਤਾਂ ਇਹੀ ਹੈ। ਇਹ ਕਹਾਣੀ ਇੱਕ ਅਜਿਹੀ ਹੀ ਕੁੜੀ ਨੈਣੀ ਦੀ ਹੈ ਜੋ ਸ਼ਿਕਾਰ ਹੋ ਗਈ ਦੁਨੀਆ ਦੀਆਂ ਹਵਸ ਭਰੀਆਂ ਨਿਗਾਹਾਂ ਦਾ। ਨਾ ਧੋ ਸਕੀ ਸਮਾਜ ਵੱਲੋਂ ਬੀਤੇ 'ਚ ਲੱਗੇ ਮੱਥੇ ਤੇ ਕਲੰਕ। ਤੇ ਇਨਸਾਫ ਲਈ ਥਾਣੇ ਕਚਹਿਰੀਆਂ ਦੇ ਚੱਕਰ ਲਾਉਂਦਾ ਲਾਉਂਦਾ ਥੱਕ ਹਾਰ ਕੇ ਆਖਿਰ ਖੁਦਕੁਸ਼ੀ ਕਰ ਗਿਆ ਉਸਦਾ ਮਜਬੂਰ ਪਿਓ। ਪ੍ਰੇਮਚੰਦ ਰੇਲਵੇ 'ਚ ਗੱਡੀ ਦੀਆਂ ਲਾਈਨਾਂ ਦੇ ਨਟ ਵਗੈਰਾ ਕੱਸਣ ਦੀ ਡਿਊਟੀ ਕਰਦਾ ਸੀ। ਰੇਲਵੇ ਦੇ ਸਰਕਾਰੀ ਕੁਆਟਰਾਂ 'ਚ ਹੀ ਰਿਹਾਇਸ਼ ਸੀ ਉਹਦੀ। ਪ੍ਰੇਮਚੰਦ ਤੇ ਸੀਤਾ ਦੇਵੀ ਦੋਨੋਂ ਹੀ ਇੱਕ ਦੂਜੇ ਦੀ ਪੂਰੀ ਦੁਨੀਆ ਸਨ। ਡਾਕਟਰਾਂ ਨੇ ਕਿਹਾ ਹੋਇਆ ਸੀ ਕਿ ਸੀਤਾ ਕਦੇ ਮਾਂ ਨਹੀਂ ਬਣ ਸਕਦੀ, ਪਰ ਫਿਰ ਵੀ ਬਹੁਤ ਖੁਸ਼ ਸਨ ਦੋਨੋਂ, ਕਿਉਂਕਿ ਖੁਸ਼ੀਆਂ ਕਦੇ ਵੀ ਪੈਸੇ ਨਾਲ ਨਹੀਂ ਖਰੀਦੀਆਂ ਜਾਂਦੀਆਂ। ਸੀਤਾ ਦੇਵੀ ਨੇ ਕਿੰਨੇ ਵਾਰੀ ਪ੍ਰੇਮਚੰਦ ਨੂੰ ਦੂਜਾ ਵਿਆਹ ਕਰਾਉਣ ਲਈ ਕਿਹਾ ਸੀ, ਪਰ ਉਹ ਮੰਨਦਾ ਨਹੀਂ ਸੀ। ਸ਼ਾਇਦ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਹੋਵੇ। ਕੋਠੇ ਦੀ ਇੱਕ ਵੇਸਵਾ ਰੁਖਸਾਨਾ ਬੇਗਮ ਕਿਸੇ ਗਾਹਕ ਵੱਲੋਂ ਗਰਭਵਤੀ ਹੋ ਗਈ। ਉਹ ਇਸ ਬੱਚੇ ਨੂੰ ਗਿਰਾਉਣਾ ਨਹੀਂ ਸੀ ਚਾਹੁੰਦੀ। ਉਹਦੇ ਕੋਲੇ ਸਿਰਫ ਜਿਸਮ ਦਾ ਮਾਸ ਨੋਚਣ ਵਾਲੇ ਹੀ ਆਉਂਦੇ ਸਨ, ਜਿਨ੍ਹਾਂ ਨਾਲ ਉਹਦਾ ਕੋਈ ਰਿਸ਼ਤਾ ਤਾਂ ਨਹੀਂ ਸੀ ਹੁੰਦਾ, ਫਿਰ ਵੀ ਉਹਨੂੰ ਹੱਡ ਮਾਸ ਦਾ ਪੁਤਲਾ ਲੈ ਕੇ ਰੋਜ਼ ਉਹਨਾਂ ਦੇ ਥੱਲੇ ਲੇਟਣਾ ਪੈਂਦਾ ਸੀ। ਉਹਦਾ ਵੀ ਦਿਲ ਕਰਦਾ ਸੀ ਕੋਈ ਤਾਂ ਹੋਵੇ ਜਿਹਦੇ ਨਾਲ ਉਹਦਾ ਕੋਈ ਰਿਸ਼ਤਾ ਹੋਵੇ, ਜਿਹੜਾ ਉਹਨੂੰ ਆਪਣਾ ਕਵੇ, ਜਿਹਨੂੰ ਗਲ ਲਾਉਣ ਲੱਗਿਆਂ ਉਹ ਸਿਰਫ ਹੱਡ ਮਾਸ ਦਾ ਪੁਤਲਾ ਨਾ ਹੋਵੇ, ਉਹ ਜਿਉਂਦੀ ਜਾਗਦੀ ਮਮਤਾ 'ਚ ਭਿੱਜੀ ਪੂਰੀ ਔਰਤ ਹੋਵੇ, ਇੱਕ ਮਾਂ ਹੋਵੇ।
ਪਰ ਕਈ ਵਾਰੀ ਜੋ ਇਨਸਾਨ ਸੋਚਦਾ, ਉਹ ਕਦੇ ਹੁੰਦਾ ਹੀ ਨਹੀਂ ਆ, ਕਿਉਂਕਿ ਉੱਪਰ ਬੈਠੀ ਹੋਈ ਉਹ ਮਾਤਾ ਨੇ ਪਤਾ ਨਹੀਂ ਸਾਡੇ ਮੱਥੇ ਤੇ ਕੀ ਲਿਖ ਕੇ ਭੇਜਿਆ ਹੁੰਦਾ ਤੇ ਤਕਦੀਰ ਨੇ ਸਾਡੇ ਨਾਲ ਕਿੰਜ ਦੀ ਲੁਕਣ ਮੀਟੀ ਖੇਡਣੀ ਹੁੰਦੀ ਹੈ, ਜਿਸ ਦਾ ਜਵਾਬ ਆਉਣ ਵਾਲੇ ਸਮੇਂ ਦੀ ਬੁੱਕਲ 'ਚ ਲੁਕਿਆ ਹੁੰਦਾ। ਹੁਣ ਰੁਖਸਾਨਾ ਦੀ ਇੱਛਾ ਇਹੀ ਸੀ ਕਿ ਉਹਦੇ ਘਰ ਪੁੱਤਰ ਜਨਮ ਲਵੇ, ਪਰ ਕਿਸਮਤ ਨੇ ਸਭ ਬਦਲ ਦਿੱਤਾ ਸੀ। ਰੁਖਸਾਨਾ ਦੀ ਕੁੱਖੋਂ ਇੱਕ ਬੜੀ ਪਿਆਰੀ ਬੱਚੀ ਨੇ ਜਨਮ ਲਿਆ, ਬਾਹਲੀ ਸੋਹਣੀ, ਕਿਸੇ ਖਿਡੌਣੇ ਵਰਗੀ। ਬੱਚੀ ਉਹਨੇ ਕੋਨੇ 'ਚ ਪਏ ਮੰਜੇ ਨਾਲ ਚੁੰਨੀ ਬੰਨ੍ਹ ਕੇ ਪੀਂਘਾ ਜਿਹਾ ਬਣਾ ਕੇ ਪਾਈ ਹੋਈ ਸੀ। ਆਪ ਅੱਖਾਂ 'ਚ ਪਾਣੀ ਭਰੀ ਕਿਸੇ ਗਾਹਕ ਦੀ ਕਾਮ ਵਾਸਨਾ ਦੀ ਅੱਗ ਬੁਝਾ ਰਹੀ ਸੀ। ਬੱਚੀ ਰੋ ਰਹੀ ਸੀ ਤੇ ਰੁਖਸਾਨਾ ਸੋਚ ਰਹੀ ਸੀ ਕਦੋਂ ਉਹਦੀ ਇਸ ਹੈਵਾਨ ਤੋਂ ਜਾਨ ਛੁੱਟੇ ਤੇ ਉਹ ਆਪਣੀ ਰੋ ਰਹੀ ਬੱਚੀ ਨੂੰ ਦੁੱਧ ਪਿਆ ਸਕੇ। ਗਾਹਕ ਭੜਕ ਗਿਆ ਸੀ। "ਇਹਨੂੰ ਚੁੱਪ ਕਰਾ ਆਪਦੀ ਕੁਝ ਲੱਗਦੀ ਨੂੰ, ਕਿਵੇਂ ਸਾਲੀ ਟੈਂ ਟੈਂ ਰੋਣ ਲੱਗੀ ਐ, ਸਾਰਾ ਮਜ਼ਾ ਖਰਾਬ ਕਰੀ ਜਾਂਦੀ ਐ। ਚੱਲ ਹੁਣੇ ਤੋਂ ਸਿੱਖ ਲਊ ਇਹਨੇ ਵੀ ਤੇਰੇ ਵਾਂਗੂ ਆਹੀ ਕੁਛ ਕਰਨਾ," ਤੇ ਮੁਸਕੜੀ ਹੱਸ ਪਿਆ। ਰੁਖਸਾਨਾ ਨੂੰ ਲੱਗਾ ਜਿਵੇਂ ਕਿਸੇ ਨੇ ਰੁੱਗ ਭਰ ਕੇ ਉਹਦਾ ਕਾਲਜਾ ਕੱਢ ਲਿਆ ਹੋਵੇ। ਉਹ ਬੋਲ ਤਾਂ ਕੁਝ ਨਹੀਂ ਸਕੀ, ਪਰ ਉਹਦੇ ਹੰਝੂ ਅੱਖਾਂ ਦੀਆਂ ਕੋਰਾਂ ਚੋਂ ਵਗ ਕੇ ਉਹਦੇ ਕੰਨਾਂ ਤੱਕ ਪਹੁੰਚ ਗਏ ਸਨ। ਬਸ ਉਹ ਇੱਕ ਮਰੀ ਨਹੀਂ ਸੀ, ਉਹ ਉਹਦਾ ਸਾਹ ਸੱਤ ਚੂਸਿਆ ਗਿਆ ਸੀ। ਗਾਹਕ ਤੋਂ ਵਿਹਲੇ ਹੁੰਦੇ ਹੀ ਉਹਨੇ ਆਪਣੀ ਬੱਚੀ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ ਤੇ ਰੋਣ ਲੱਗ ਪਈ। "ਨਾ ਧੀਏ, ਤੈਨੂੰ ਮੈਂ ਇਸ ਨਰਕ 'ਚ ਨਹੀਂ ਰਹਿਣ ਦੇਣਾ।" ਰਾਤ ਨੂੰ ਉਹਨੇ ਆਪਣੀ ਬੱਚੀ ਨੂੰ ਚੁੱਕਿਆ ਤੇ ਉੱਥੋਂ ਭੱਜ ਪਈ। ਕੁਝ ਉਸ ਕੋਠੇ ਦੇ ਦਲਾਲ ਉਹਨੂੰ ਫੜਨ ਲੱਗੇ। ਜਦ ਰੁਖਸਾਨਾ ਗੱਡੀ ਦੀ ਲਾਈਨ ਪਾਰ ਕਰਨ ਲੱਗੀ ਤਾਂ ਪੂਰੀ ਤੇਜ਼ੀ ਨਾਲ ਆ ਰਹੀ ਰਾਜਧਾਨੀ ਐਕਸਪ੍ਰੈਸ ਨੇ ਉਹਨੂੰ ਐਸੀ ਟੱਕਰ ਮਾਰੀ ਕਿ ਉਹ ਗੱਡੀ ਦੇ ਲਾਈਨ ਦੇ ਪਰਲੇ ਪਾਸੇ ਵੱਟਿਆਂ ਤੇ ਜਾ ਵੱਜੀ। ਉਹਦੇ ਮੂੰਹ 'ਚੋਂ ਖੂਨ ਨਿਕਲ ਆਇਆ ਤੇ ਸਰੀਰ ਦਾ ਇੱਕ ਪਾਸਾ ਰੇਲ ਦੀ ਟੱਕਰ ਨਾਲ ਚੀਥੜੇ ਹੋ ਗਿਆ। ਕਹਿੰਦੇ ਹੁੰਦੇ ਆ, ਜਿਹਨੂੰ ਰੱਬ ਰੱਖੇ ਉਹਨੂੰ ਕੌਣ ਮਾਰ ਸਕਦਾ। ਉਹਦੀ ਬੱਚੀ ਦੇ ਖਰੋਚ ਵੀ ਨਾ ਆਈ। ਉਹਨੇ ਬੱਚੀ ਨੂੰ ਚੁੱਕ ਕੇ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਡਿੱਗ ਪਈ। ਉਹਦੇ ਪਿੱਛੇ ਉਹਨੂੰ ਫੜਨ ਆਉਂਦੇ ਦਲਾਲ ਡਰ ਕੇ ਪਿੱਛੇ ਭੱਜ ਗਏ। ਪ੍ਰੇਮ ਚੰਦ ਆਪਣੇ ਕਿਸੇ ਹੋਰ ਕਰਮਚਾਰੀ ਬਾਬੂ ਰਾਮ ਨਾਲ ਹੱਥ 'ਚ ਵੱਡੀਆਂ-ਵੱਡੀਆਂ ਚਾਬੀਆਂ ਚੱਕੀ ਗੱਡੀ ਦੇ ਲਾਈਨ ਦੇ ਨਟ ਬੋਲਟ ਟਾਈਟ ਕਰਦਾ ਆ ਰਿਹਾ ਸੀ। ਜਦੋਂ ਉਹਨੇ ਬੱਚੀ ਦੇ ਰੋਣ ਦੀ ਆਵਾਜ਼ ਸੁਣੀ, ਭੱਜ ਕੇ ਉੱਧਰ ਚਲਾ ਗਿਆ। ਰੁਖਸਾਨਾ ਆਖਰੀ ਸਾਹਾਂ ਤੇ ਪਈ ਸਹਿਕ ਰਹੀ ਸੀ। ਪ੍ਰੇਮ ਚੰਦ ਨੇ ਬਾਬੂ ਰਾਮ ਤੋਂ ਲੈ ਕੇ ਉਹਨੂੰ ਪਾਣੀ ਪਿਲਾਉਣ ਦੀ ਕੋਸ਼ਿਸ਼ ਕੀਤੀ, ਪਰ ਰੁਖਸਾਨਾ ਨੂੰ ਅੱਥਰੂ ਆ ਗਿਆ। ਪਾਣੀ ਦੇ ਨਾਲ ਖੂਨ ਦੀ ਪਿਚਕਾਰੀ ਪ੍ਰੇਮ ਚੰਦ ਦੇ ਕੱਪੜਿਆਂ ਤੇ ਜਾ ਵੱਜੀ। ਉਹ ਲੜਖੜਾਉਂਦੀ ਆਵਾਜ਼ 'ਚ ਬੋਲੀ, "ਵੀਰਾ, ਇਹ ਮੇਰੀ ਧੀ ਨੂੰ ਗਲ ਨਾਲ ਲਾ ਲਾ, ਇਹਦਾ ਹੁਣ ਕੋਈ ਨਹੀਂ।" ਉਹਨੇ ਪ੍ਰੇਮ ਚੰਦ ਤੇ ਬਾਬੂ ਰਾਮ ਨੂੰ ਸਾਰੀ ਕਹਾਣੀ ਸੁਣਾ ਦਿੱਤੀ। ਉਹ ਦੋਨੋਂ ਸੁਣ ਕੇ ਪੱਥਰ ਹੋ ਗਏ, ਕਿਉਂਕਿ ਉਹ ਅੱਜ ਤੱਕ ਨਾ ਤਾਂ ਕਦੇ ਰੈੱਡ ਲਾਈਟ ਏਰੀਏ 'ਚ ਗਏ ਸਨ, ਨਾ ਉਹਦੇ ਬਾਰੇ ਕਦੇ ਸੁਣਿਆ ਸੀ। ਉਹ ਸੋਚ ਰਹੇ ਕਿ ਇਸ ਦੁਨੀਆ 'ਚ ਇੱਕ ਹੋਰ ਦੁਨੀਆ ਵੀ ਆ, ਜਿਸ ਦੇ ਹਨੇਰੇ 'ਚ ਪਤਾ ਨਹੀਂ ਕਿੰਨੀਆਂ ਰੁਖਸਾਨਾ ਸੜ ਜਾਂਦੀਆਂ ਨੇ। ਪ੍ਰੇਮਚੰਦ ਨੇ ਘੁੱਟ ਕੇ ਬੱਚੀ ਨੂੰ ਗਲ ਨਾਲ ਲਾ ਲਿਆ। ਉਹਦੇ ਹੰਝੂ ਤਰਪ ਤਰਪ ਕਰਕੇ ਵਗ ਰਹੇ ਸਨ। ਰੁਖਸਾਨਾ ਦੇ ਚਿਹਰੇ ਤੇ ਮੁਸਕਾਨ ਆ ਗਈ। ਉਹ ਬੋਲੀ, "ਜਾ ਧੀਏ ਨੀ, ਤੇਰਾ ਅੱਲਾ ਵਾਰਿਸ।"
ਉਹਦੇ ਦੋਨਾਂ ਨੈਣਾਂ ਚੋਂ ਦੋ ਹੰਝੂ ਨਿਕਲ ਕੇ ਗੱਲ੍ਹਾਂ ਤੇ ਆ ਕੇ ਸੁੱਕ ਗਏ ਤੇ ਉਹ ਬਰਫ਼ ਵਾਂਗ ਠੰਡੀ ਹੋ ਗਈ। ਪ੍ਰੇਮਚੰਦ ਨੇ ਬੱਚੀ ਨੂੰ ਗਲ ਲਾਇਆ ਤੇ ਘਰ ਵੱਲ ਨੂੰ ਤੁਰ ਪਿਆ। ਸੀਤਾ ਦੇਵੀ ਪਹਿਲਾਂ ਤਾਂ ਪ੍ਰੇਮਚੰਦ ਦੀ ਕਮੀਜ਼ ਤੇ ਖੂਨ ਲੱਗਿਆ ਦੇਖ ਕੇ ਡਰ ਗਈ, ਪਰ ਜਦ ਉਹਨੂੰ ਪ੍ਰੇਮਚੰਦ ਨੇ ਸਾਰੀ ਗੱਲ ਦੱਸੀ, ਉਹਦਾ ਮੂੰਹ ਅੱਡਿਆ ਰਹਿ ਗਿਆ। ਉਹ ਪੱਥਰ ਦਾ ਬੁੱਤ ਬਣ ਕੇ ਖੜੀ ਰਹੀ। ਬੱਚੀ ਦੀਆਂ ਅੱਖਾਂ ਬਹੁਤ ਪਿਆਰੀਆਂ ਸਨ, ਮੋਟੀਆਂ-ਮੋਟੀਆਂ ਰੁਖਸਾਨਾ ਵਰਗੀਆਂ। ਇਸ ਲਈ ਉਹਨਾਂ ਨੇ ਇਸ ਬੱਚੀ ਦਾ ਨਾਮ ਨੈਣੀ ਰੱਖ ਦਿੱਤਾ। ਅਗਲੀ ਸਵੇਰੇ ਸਹਾਰਾ ਵੈਲਫੇਅਰ ਵਾਲਿਆਂ ਦੀ ਗੱਡੀ ਆਈ, ਲਵਾਰਸਾਂ ਲਾਸ਼ਾਂ ਦਾ ਸੰਸਕਾਰ ਕਰਨ ਵਾਲੀ। ਉਹਨਾਂ ਰੁਖਸਾਨਾ ਦੀ ਚੀਥੜੇ ਹੋਈ ਲਾਸ਼ ਚੁੱਕ ਕੇ ਸ਼ਮਸ਼ਾਨ ਘਾਟ ਲਿਜਾ ਕੇ ਅੱਗ ਲਾ ਦਿੱਤੀ। ਕਿੰਨੇ ਹੀ ਲੋਕਾਂ ਦੀ ਹੋ ਕੇ ਰਹਿ ਚੁੱਕੀ ਰੁਖਸਾਨਾ ਅੱਜ ਲਵਾਰਿਸ ਹੋ ਕੇ ਅੱਗ 'ਚ ਸੜ ਰਹੀ ਸੀ। ਉਧਰ ਕੁਝ ਸਮੇਂ ਬਾਅਦ ਪ੍ਰੇਮਚੰਦ ਦੀ ਬਦਲੀ ਕਿਸੇ ਦੂਰ ਰੇਲਵੇ ਸਟੇਸ਼ਨ ਤੇ ਹੋ ਗਈ। ਇੱਥੇ ਕੋਈ ਨੈਣੀ ਦਾ ਪਿਛੋਕੜ ਨਹੀਂ ਸੀ ਜਾਣਦਾ ਸਿਵਾਏ ਸੀਤਾ ਦੇਵੀ ਤੋਂ। ਨਵਾਂ ਸ਼ਹਿਰ, ਨਵੇਂ ਲੋਕ, ਉਹਨਾਂ ਸਭ ਲਈ ਤਾਂ ਨੈਣੀ ਪ੍ਰੇਮਚੰਦ ਦੀ ਹੀ ਧੀ ਸੀ। ਅਗਰ ਹੋਰ ਕੋਈ ਨੈਣੀ ਦਾ ਪਿਛੋਕੜ ਜਾਣਦਾ ਸੀ, ਉਹ ਸੀ ਬਾਬੂ ਰਾਮ, ਪਰ ਉਹ ਤਾਂ ਉੱਥੇ ਰਹਿ ਗਿਆ ਸੀ ਜਿੱਥੇ ਪ੍ਰੇਮਚੰਦ ਪਹਿਲਾਂ ਡਿਊਟੀ ਕਰਦਾ ਸੀ। ਸੀਤਾ ਦੇਵੀ ਬਾਹਲਾ ਹੀ ਮੋਹ ਕਰਦੀ ਨੈਣੀ ਦਾ। ਸ਼ਾਇਦ ਉਹ ਔਲਾਦ ਪੈਦਾ ਨਹੀਂ ਕਰ ਸਕਦੀ, ਇਸ ਕਰਕੇ। ਹੌਲੀ-ਹੌਲੀ ਨੈਣੀ ਨੇ ਰੇਲਵੇ ਕਲੋਨੀ 'ਚ ਬਣੇ ਸਕੂਲ 'ਚ ਪੜ੍ਹਨ ਜਾਣਾ ਸ਼ੁਰੂ ਕਰ ਦਿੱਤਾ। ਜਦੋਂ ਨੈਣੀ ਕੰਮ ਤੋਂ ਥੱਕੇ ਆਏ ਪ੍ਰੇਮਚੰਦ ਦੀਆਂ ਲੱਤਾਂ ਨਾਲ ਚਿੰਬੜਦੀ ਤਾਂ ਸਾਰਾ ਥਕੇਵਾਂ ਲਹਿ ਜਾਂਦਾ। ਉਹ ਦੋਨੋਂ ਤਾਂ ਨੈਣੀ ਵਿੱਚ ਹੀ ਸਾਹ ਲੈਂਦੇ ਸੀ। ਨੈਣੀ ਨੇ ਸੀਤਾ ਦੇਵੀ ਨੂੰ ਆਈ ਤੇ ਪ੍ਰੇਮਚੰਦ ਨੂੰ ਬਾਬਾ ਕਹਿਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਨੈਣੀ ਜਵਾਨ ਹੁੰਦੀ ਗਈ ਤੇ ਉਹਦਾ ਰੂਪ ਹੋਰ ਨਿਖਰ ਗਿਆ। ਉਹਦੇ ਨੈਣ ਨਕਸ਼ ਬਿਲਕੁਲ ਰੁਖਸਾਨਾ ਬੇਗਮ ਤੇ ਗਏ ਸਨ। ਪਤਲੇ ਗੁਲਾਬੀ ਬੁੱਲ੍ਹ, ਤਿੱਖਾ ਨੱਕ, ਗੋਰੀਆਂ ਲਾਲ ਗੱਲ੍ਹਾਂ ਤੇ ਸੱਜੀ ਗੱਲ੍ਹ ਤੇ ਕਾਲਾ ਤਿਲ, ਜਿਹੜਾ ਸ਼ਾਇਦ ਰੱਬ ਨੇ ਉਹਨੂੰ ਨਜ਼ਰੋਂ ਬਚਾਉਣ ਲਈ ਉਹਦੀ ਗੱਲ੍ਹ ਤੇ ਲਾਇਆ ਹੋਵੇ। ਮੋਟੀਆਂ-ਮੋਟੀਆਂ ਸ਼ਾਹ ਕਾਲੀਆਂ ਅੱਖਾਂ ਵਿੱਚ ਬੰਨ੍ਹ ਕੇ ਪਾਈ ਸੁਰਮੇ ਦੀ ਧਾਰੀ ਇੱਕ ਵਾਰ ਤਾਂ ਦੇਖਣ ਵਾਲੇ ਦੀ ਜਾਨ ਕੱਢ ਲੈਂਦੀ ਸੀ। ਕਿੰਨੇ ਹੀ ਰੇਲਵੇ ਕਲੋਨੀ ਦੇ ਮੁੰਡੇ ਉਹਦੇ ਪਿੱਛੇ ਰੋਜ਼ ਆਪਸ 'ਚ ਲੜਦੇ ਸਨ, ਪਰ ਉਹ ਕਿਸੇ ਦੀ ਪਰਵਾਹ ਨਹੀਂ ਕਰਦੀ ਸੀ। ਉਹਨੇ ਸਕੂਲ ਦੀ ਪੜ੍ਹਾਈ ਪੂਰੀ ਕਰਕੇ ਕਾਲਜ ਜਾਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਜਦ ਉਹ ਕਾਲਜ ਤੋਂ ਆ ਰਹੀ ਸੀ ਤਾਂ ਬੱਸ 'ਚ ਬਹੁਤ ਭੀੜ ਸੀ। ਪਿੱਛੇ ਖੜ੍ਹੇ ਮੁੰਡੇ ਬ੍ਰੇਕ ਲੱਗਣ ਦੇ ਬਹਾਨੇ ਜਾਣ-ਜਾਣ ਕੇ ਨੈਣੀ 'ਚ ਵੱਜ ਰਹੇ ਸਨ। ਇੱਕ ਮੁੰਡੇ ਨੇ ਤਾਂ ਨੈਣੀ ਦੀ ਵੱਖੀ 'ਚ ਚੁੰਡੀ ਵੱਢ ਦਿੱਤੀ। ਉਹਨੇ ਇੰਨੇ ਜ਼ੋਰ ਨਾਲ ਚੁੰਡੀ ਵੱਢੀ ਕਿ ਨੈਣੀ ਦੀਆਂ ਅੱਖਾਂ 'ਚ ਪਾਣੀ ਆ ਗਿਆ ਤੇ ਦਰਦ ਨਾਲ, ਪਰ ਉਹ ਉਸੇ ਤਰ੍ਹਾਂ ਨੈਣੀ ਨੂੰ ਤੰਗ ਕਰੀ ਜਾ ਰਹੇ ਸੀ। ਸੀਟ ਤੇ ਬੈਠਾ ਇੱਕ ਲੜਕਾ ਸਭ ਦੇਖ ਰਿਹਾ ਸੀ। ਉਹਦੇ ਤੋਂ ਭਰੀ ਬੱਸ 'ਚ ਹੁੰਦਾ ਕਿਸੇ ਕੁੜੀ ਦਾ ਚੀਰਨ ਹਰਨ ਦੇਖਿਆ ਨਾ ਗਿਆ। ਅੱਜ ਨਿਪੁੰਸਕ ਯੋਧਿਆਂ ਨਾਲ ਭਰੀ ਬੱਸ ਨਿਪੁੰਸਕ ਯੋਧਿਆਂ ਨਾਲ ਭਰੀ ਸਭਾ 'ਚ ਦਰੋਪਦੀ ਵਾਂਗ ਇੱਜ਼ਤ ਲੁੱਟੀ ਜਾ ਰਹੀ ਸੀ। ਉਹ ਲੜਕਾ ਆਪਣੀ ਸੀਟ ਤੋਂ ਉੱਠਿਆ ਤੇ ਨੈਣੀ ਨੂੰ ਕਹਿੰਦਾ, "ਤੁਸੀਂ ਮੇਰੀ ਸੀਟ ਤੇ ਬੈਠ ਜਾਓ, ਮੇਰਾ ਸਟਾਪ ਆ ਗਿਆ ਹੈ।" ਉਤਰਨਾ ਤਾਂ ਉਹਨੇ ਨੈਣੀ ਦੇ ਸਟਾਪ ਤੋਂ ਬਾਅਦ ਸੀ, ਪਰ ਜਾਣ ਬੁੱਝ ਕੇ ਝੂਠ ਬੋਲ ਦਿੱਤਾ ਸੀ ਤਾਂ ਕਰਕੇ ਨੈਣੀ ਮਨ੍ਹਾ ਨਾ ਕਰ ਦੇਵੇ। ਨੈਣੀ ਨੇ ਸੀਟ ਤੇ ਬੈਠ ਕੇ ਸੁੱਖ ਦਾ ਸਾਹ ਲਿਆ ਤੇ ਉਹਨੇ ਰੁਮਾਲ ਨਾਲ ਅੱਖਾਂ 'ਚੋਂ ਵਗਦੇ ਹੰਝੂ ਪੂੰਝੇ ਤੇ ਇੱਕ ਤੈਰਵੀਂ ਜਿਹੀ ਨਿਗਾਹ ਸੀਟ ਛੱਡ ਕੇ ਉੱਠੇ ਲੜਕੇ ਤੇ ਮਾਰੀ, ਜੋ ਭੀੜ ਦੀ ਬੱਸ ਦੀ ਛੱਤ ਥੱਲੇ ਲੱਗੇ ਡੰਡੇ ਨੂੰ ਹੱਥ ਪਾ ਕੇ ਖੜ੍ਹਾ ਸੀ। ਨੈਣੀ ਨੇ ਅੱਖਾਂ ਮੀਚ ਕੇ ਸਿਰ ਨੀਵਾਂ ਕਰਕੇ ਉਹਦਾ ਧੰਨਵਾਦ ਕੀਤਾ।
ਉਹ ਲੜਕਾ ਹਲਕੀ ਜਿਹੀ ਸਮਾਈਲ ਦੇ ਕੇ ਸ਼ੀਸ਼ੇ 'ਚੋਂ ਬਾਹਰ ਦੇਖਣ ਲੱਗ ਪਿਆ। ਨੈਣੀ ਜਦ ਕਲਾਸ 'ਚੋਂ ਲੈਕਚਰ ਲਾ ਕੇ ਬਾਹਰ ਆਈ ਤਾਂ ਉਹਨੂੰ ਕੰਟੀਨ ਤੇ ਬੈਠਾ ਉਹੀ ਮੁੰਡਾ ਦਿਸਿਆ ਜਿਸਨੇ ਕੱਲ੍ਹ ਉਹਨੂੰ ਸੀਟ ਦੇ ਕੇ ਉਹਦੀ ਮਦਦ ਕੀਤੀ ਸੀ। ਪਤਾ ਨਹੀਂ ਕਿਉਂ ਨੈਣੀ ਦੇ ਪੈਰ ਆਪਣੇ ਆਪ ਉਸ ਅਣਜਾਣ ਸ਼ਖਸ ਵੱਲ ਖਿੱਚੇ ਜਾ ਰਹੇ ਸਨ ਜਿਸ ਨੂੰ ਉਹ ਜਾਣਦੀ ਤੱਕ ਨਹੀਂ ਸੀ। ਪਰ ਕਹਿੰਦੇ ਹਨ ਕਿ ਇਨਸਾਨੀਅਤ ਦਾ ਰਿਸ਼ਤਾ ਤਾਂ ਵੱਡਾ ਹੁੰਦਾ ਕੁੱਖੋਂ ਜੰਮੇ ਰਿਸ਼ਤਿਆਂ ਨਾਲੋਂ ਵੀ। ਉਹਦੇ ਨਾਲ ਇਹੀ ਤਾਂ ਰਿਸ਼ਤਾ ਸੀ ਨੈਣੀ ਦਾ। ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਕੱਲ੍ਹ ਮੇਰੀ ਹੈਲਪ ਕੀਤੀ। ਕੋਈ ਗੱਲ ਨਹੀਂ ਜੀ, ਉਹ ਤਾਂ ਮੇਰਾ ਫਰਜ਼ ਹੀ ਸੀ। By the way, I am Shekhar Kapoor. Oh, nice name. My name is Naini. Naini what? ਜੀ ਮੈਂ ਸਮਝੀ ਨਹੀਂ। ਮੇਰਾ ਮਤਲਬ ਨੈਣੀ ਤੋਂ ਬਾਅਦ ਕੀ ਲੱਗਦਾ? ਜਿਵੇਂ ਮੇਰੇ ਪਿੱਛੇ ਕਪੂਰ ਲੱਗਦਾ, ਮਤਲਬ ਤੁਹਾਡਾ ਸਰਨੇਮ। ਬਸ ਕੱਲਾ ਨੈਣੀ ਆ ਜੀ, ਸਾਰੇ ਨੈਣੀ ਹੀ ਕਹਿੰਦੇ ਆ, ਬਾਬਾ ਤੇ ਆਈ ਵੀ। ਠੀਕ ਆ ਜੀ, ਹੋਰ ਦੱਸੋ ਕੀ ਲਓਗੇ? ਕੁਝ ਨਹੀਂ ਜੀ, ਬਸ ਤੁਹਾਡਾ ਧੰਨਵਾਦ ਕਰਨ ਆਈ ਸੀ। ਤੁਸੀਂ ਇਸੇ ਕਾਲਜ 'ਚ ਪੜ੍ਹਦੇ ਹੋ? ਮੈਂ ਅੱਜ ਦੇਖਿਆ ਤੁਹਾਨੂੰ। ਹਾਂਜੀ, ਇੱਥੇ ਹੀ ਪੜ੍ਹਦਾ, ਬੀਏ ਸੈਕੰਡ ਈਅਰ ਤੇ ਪਾਰਟ ਟਾਈਮ ਕੱਪੜੇ ਦੀ ਦੁਕਾਨ ਤੇ ਜੌਬ ਕਰਦਾ। ਇਸ ਲਈ ਕਾਲਜ ਖਤਮ ਕਰਕੇ ਸਿੱਧਾ ਨਿਕਲ ਜਾਣਾ, ਫਾਲਤੂ ਰੁਕਦਾ ਨਹੀਂ ਮੈਂ ਕਾਲਜ। ਇਹ ਤਾਂ ਵਧੀਆ ਗੱਲ ਹੈ ਜੀ, ਤੁਸੀਂ ਆਪਣੇ ਪੈਰਾਂ ਤੇ ਖੁਦ ਖੜੇ ਹੋ। ਤੇ ਤੁਹਾਡੇ ਮਾਤਾ ਪਿਤਾ ਕੀ ਕਰਦੇ ਨੇ? ਉਹ ਤਾਂ ਜੀ ਮੇਰੇ ਬਚਪਨ ਵਿੱਚ ਹੀ ਛੱਡ ਗਏ ਸੀ ਇਸ ਦੁਨੀਆ ਨੂੰ ਤੇ ਮੈਂ ਆਪਣੀ ਭੂਆ ਕੋਲੇ ਰਹਿਣਾ ਗਾ ਇੱਥੇ ਟਨਕਪੁਰ ਹੀ, ਉਂਝ ਪਿੱਛੋਂ ਮੈਂ ਸਹਾਰਨਪੁਰ ਤੋਂ ਆ। ਅੱਛਾ ਜੀ, ਬਹੁਤ ਦੁੱਖ ਹੋਇਆ ਸੁਣ ਕੇ। ਮੇਰੇ ਬਾਬਾ ਰੇਲਵੇ 'ਚ ਨੌਕਰੀ ਕਰਦੇ, ਇੱਥੇ ਹੀ ਟਨਕਪੁਰ ਤੋਂ, ਆਹੀ ਘਰ ਦਾ ਕੰਮ ਕਾਰ। ਉਹ ਇੱਕ ਦੂਜੇ ਨੂੰ ਸਮਾਈਲ ਦਿੰਦੇ ਵੱਖ ਹੋ ਗਏ ਤੇ ਇਸ ਤੋਂ ਬਾਅਦ ਤਾਂ ਉਹਨਾਂ ਦੀਆਂ ਮੁਲਾਕਾਤਾਂ ਦਾ ਜਿਵੇਂ ਹੜ੍ਹ ਹੀ ਆ ਗਿਆ ਹੋਵੇ। ਇੱਕ ਦਿਨ ਵੀ ਇੱਕ ਦੂਜੇ ਨੂੰ ਵੇਖੇ ਬਿਨਾਂ ਨਾ ਗੁਜ਼ਰਦਾ। ਤੇ ਪ੍ਰੇਮਚੰਦ ਤੇ ਸੀਤਾ ਦੇਵੀ ਤਾਂ ਨੈਣੀ ਦੀ ਜਿੰਦ ਜਾਨ ਸੀ। ਉਧਰ ਜਵਾਨ ਹੁੰਦੀ ਧੀ ਨੇ ਇੱਕ ਫਿਕਰ ਪਾ ਦਿੱਤੀ ਸੀ ਮਾਂ-ਪਿਓ ਨੂੰ। ਸੀਤਾ ਦੇਵੀ ਰੋਜ਼ ਪ੍ਰੇਮਚੰਦ ਨੂੰ ਕਹਿੰਦੀ, ਕੁੜੀ ਜਵਾਨ ਆ, ਕੋਈ ਮੁੰਡਾ ਲੱਭੋ। ਇਸ ਤੋਂ ਬਾਅਦ ਕੋਈ 19 21 ਹੋ ਵੀ ਕੁੜੀ ਦੇ ਹੱਥ ਪੀਲੇ ਕਰ ਦਈਏ। ਪਰ ਚੰਗੇ ਮੁੰਡੇ ਕਿੱਥੇ ਧਰੇ ਪਏ ਆ ਭਗਵਾਨ ਨੇ। ਬਿਨਾਂ ਮਾਂ-ਬਾਪ ਦੀ ਬੱਚੀ ਆ, ਐਂ ਕਿਵੇਂ ਬਿਨਾਂ ਸੋਚੇ ਸਮਝੇ ਤੋਰ ਦਈਏ ਕਿਸੇ ਨਾਲ। ਪਰ ਕਹਿੰਦੇ ਆ ਇਸ਼ਕ ਤੇ ਮੁਸ਼ਕ ਵੀ ਕਦੇ ਗੁੱਝੇ ਰਹੇ ਆ ਭਲਾ? ਨੈਣੀ ਦੇ ਇਸ਼ਕ ਦਾ ਘਰ ਵੀ ਪਤਾ ਲੱਗ ਗਿਆ। ਕੱਲੀ ਕੱਲੀ ਬਿਨ ਮਾਂ-ਬਾਪ ਦੀ ਬੱਚੀ ਅੱਗੇ ਪਾਲਣ ਵਾਲਾ ਪਿਓ ਹਾਰ ਗਿਆ। ਪ੍ਰੇਮਚੰਦ ਨੇ ਨੈਣੀ ਦੀ ਪੜ੍ਹਾਈ ਖਤਮ ਹੁੰਦਿਆਂ ਹੀ ਸ਼ੇਖਰ ਦੀ ਭੂਆ ਨਾਲ ਗੱਲ ਕਰਕੇ ਦੋਵਾਂ ਦਾ ਰਿਸ਼ਤਾ ਪੱਕਾ ਕਰਤਾ। ਦੋਵਾਂ ਦਾ ਵਿਆਹ ਹੋ ਗਿਆ। ਦੋਨੋਂ ਬਹੁਤ ਖੁਸ਼ ਸਨ, ਕਿਉਂਕਿ ਅੱਜ ਤੱਕ ਪਿਓ ਧੀ ਦੀ ਹਰ ਖੁਆਇਸ਼ ਪੂਰੀ ਕਰਦੇ ਆਏ ਹਨ। ਪਰ ਵਿਆਹ ਵੇਲੇ ਉਸ ਤੋਂ ਪੁੱਛਿਆ ਵੀ ਨਹੀਂ ਜਾਂਦਾ, ਬਸ ਪੱਲਾ ਫੜਾ ਕੇ ਤੋਰ ਦਿੱਤਾ ਜਾਂਦਾ ਹੈ ਕਿਸੇ ਐਸੇ ਇਨਸਾਨ ਨਾਲ ਜਿਸ ਨੂੰ ਉਹ ਜਾਣਦੀ ਵੀ ਨਹੀਂ ਹੁੰਦੀ। ਕਿਸੇ ਮੱਝ ਵਾਂਗ, ਮੰਝ ਗਾਂ ਵਾਂਗ, ਜਿਵੇਂ ਵੇਚਣ ਵੇਲੇ ਆਪਾਂ ਸੰਗਲ ਕਿਸੇ ਦੇ ਹੱਥ ਫੜਾ ਦਿੰਨੇ ਆ, ਭਾਈ ਲੈ ਜਾਓ, ਅੱਜ ਤੋਂ ਤੁਹਾਡੀ ਹੋਈ। ਪਰ ਨੈਣੀ ਨਾਲ ਇੰਜ ਨਹੀਂ ਹੋਇਆ। ਉਹਨੂੰ ਉਹੀ ਮਿਲਿਆ ਜੋ ਉਹ ਚਾਹੁੰਦੀ ਸੀ। ਉਹ ਖੁਸ਼ੀ-ਖੁਸ਼ੀ ਸਹੁਰੇ ਤਾਂ ਚਲੀ ਗਈ, ਪਰ ਆਉਣ ਵਾਲਾ ਵਕਤ ਬੜੇ ਵੱਡੇ ਤੂਫਾਨ ਨੂੰ ਪਾਲ ਰਿਹਾ ਸੀ ਆਪਣੀ ਕੁੱਖ 'ਚ, ਜਿਸ ਨੇ ਐਸੇ ਝੱਖੜ ਨੂੰ ਜਨਮ ਦੇਣਾ ਸੀ, ਐਸਾ ਇੱਕ ਤੂਫਾਨ ਝੁੱਲਣਾ ਸੀ ਆਉਣ ਵਾਲੇ ਵਕਤ 'ਚ, ਜਿਸ ਨੇ ਨੈਣੀ ਨੂੰ ਜੜ੍ਹਾਂ ਤੋਂ ਪੱਟ ਦੇਣਾ ਸੀ। ਕਿਸੇ ਸਿਉਂਕ ਖਾਧੇ ਰੁੱਖ ਵਾਂਗ।
ਨੈਣੀ ਦੀ ਜ਼ਿੰਦਗੀ ਬੜੀ ਖੁਸ਼ੀ 'ਚ ਗੁਜ਼ਰ ਰਹੀ ਸੀ। ਉਹ ਸ਼ੇਖਰ ਨਾਲ ਉਸ ਦੀ ਭੂਆ ਦੇ ਘਰ ਰਹਿੰਦੀ ਸੀ, ਕਿਉਂਕਿ ਸ਼ੇਖਰ ਦੇ ਮਾਂ-ਬਾਪ ਨਹੀਂ ਸਨ, ਇਹ ਗੱਲ ਉਹ ਪਹਿਲਾਂ ਹੀ ਦੱਸ ਚੁੱਕਿਆ ਸੀ। ਭੂਆ ਤੇ ਵੀ ਕੋਈ ਬੇਟਾ ਨਹੀਂ ਸੀ, ਸਿਰਫ ਇੱਕ ਬੇਟੀ ਸੀ ਜੋ ਵਿਆਹੀ ਹੋਈ ਸੀ, ਇਸ ਲਈ ਸ਼ੇਖਰ ਹੀ ਉਹਦੇ ਲਈ ਬੇਟਾ ਸੀ। ਨੈਣੀ ਦੇ ਵਿਆਹ ਨੂੰ 4 ਮਹੀਨੇ ਗੁਜ਼ਰ ਚੱਲੇ ਸਨ। ਹੁਣ ਤਾਂ ਉਸ ਨੂੰ ਪ੍ਰੈਗਨੈਂਟ ਹੋਇਆਂ ਦੂਜਾ ਮਹੀਨਾ ਲੱਗ ਚੁੱਕਾ ਸੀ। ਸੀਤਾ ਦੇਵੀ ਤੇ ਪ੍ਰੇਮਚੰਦ ਜਾ ਕੇ ਉਹਦੀ ਗੋਦ ਭਰਾਈ ਦੀ ਰਸਮ ਕਰ ਆਏ ਸਨ। ਹਿੰਦੂ ਰੀਤੀ ਰਿਵਾਜਾਂ ਅਨੁਸਾਰ ਲਲੇਰ, ਪੱਕਾ ਨਾਰੀਅਲ ਤੇ ਉੱਪਰ ਚੌਲ ਪਾ ਕੇ ਉਹ ਚਾਰ ਅਨਾਰ, ਕੇਲੇ ਤੇ ਕੁਝ ਮਠਿਆਈ, ਕੇਲੇ ਦੇ ਪੱਤੇ ਰੱਖ ਕੇ ਨੈਣੀ ਦੀ ਝੋਲੀ 'ਚ ਰੱਖ ਕੇ ਆਏ ਸਨ। ਨੈਣੀ ਦੇ ਹੱਥਾਂ ਤੇ ਸੂਈ ਮਹਿੰਦੀ ਲਗਾ ਕੇ ਮਹਿੰਦੀ ਦਾ ਗੂੜ੍ਹਾ ਰੰਗ ਦੇਖ ਕੇ ਭੂਆ ਬੋਲ ਰਹੀ ਸੀ, ਮੇਰੇ ਨਾਲ ਬਹੁਤ ਗੂੜ੍ਹਾ ਪਿਆਰ ਆ ਨੈਣੀ ਦਾ, ਤਾਂ ਹੀ ਇੰਨੀ ਗੂੜ੍ਹੀ ਚੜ੍ਹੀ ਆ ਮਹਿੰਦੀ। ਨੈਣੀ ਤੇ ਸ਼ੇਖਰ ਨੇ ਬੜੇ ਸੁਪਨੇ ਸਜਾ ਰੱਖੇ ਸਨ ਆਪਣੇ ਆਉਣ ਵਾਲੇ ਬੱਚੇ ਦੇ ਭਵਿੱਖ ਨੂੰ ਲੈ ਕੇ। ਇੱਥੋਂ ਤੱਕ ਉਹਨਾਂ ਨੇ ਤਾਂ ਨਾਮ ਵੀ ਤੱਕ ਸੋਚ ਰੱਖਿਆ ਸੀ ਹੋਣ ਵਾਲੇ ਬੱਚੇ ਦਾ। ਪਰ ਇੱਕ ਤੂਫਾਨ ਜੋ ਆਉਣ ਵਾਲਾ ਸੀ, ਉਹ ਨੈਣੀ ਦੀ ਜ਼ਿੰਦਗੀ ਦੇ ਬਹੁਤ ਨੇੜੇ ਆ ਚੁੱਕਿਆ ਸੀ। ਫਿਰ ਅਚਾਨਕ ਇੱਕ ਦਿਨ ਭੂਆ ਦੀ ਬੇਟੀ ਤੇ ਜਵਾਈ ਦੇ ਨਾਲ ਉਹਦਾ ਜਵਾਈ ਦਾ ਪਿਓ ਮਿਲਣ ਆਏ। ਰਸਮੀ ਗੱਲਾਂ ਬਾਤਾਂ ਤੋਂ ਪਤਾ ਲੱਗਿਆ ਕਿ ਭੂਆ ਦੇ ਜਵਾਈ ਦਾ ਪਿਓ ਵੀ ਨੈਣੀ ਦੇ ਬਾਬਾ ਵਾਂਗ ਰੇਲਵੇ 'ਚ ਨੌਕਰੀ ਕਰਦਾ ਸੀ ਤੇ ਨਾਮ ਸੀ ਬਾਬੂ ਰਾਮ। ਬੈਠੇ ਬੈਠੇ ਇਦਾਂ ਹੀ ਉਹ ਵਿਆਹ ਵਾਲੀ ਐਲਬਮ ਦੇਖਣ ਲੱਗ ਗਏ। ਪ੍ਰੇਮਚੰਦ ਦੀ ਫੋਟੋ ਦੇਖ ਕੇ ਬਾਬੂ ਰਾਮ ਬੋਲਿਆ, ਆ ਤਾਂ ਪ੍ਰੇਮਚੰਦ ਆ, ਬੇਟੀ ਤੇਰਾ ਕੀ ਲੱਗਦੇ ਨੇ? ਨੈਣੀ ਬੋਲੀ, ਜੀ ਮੇਰੇ ਪਿਤਾ ਜੀ ਨੇ। ਬਾਬੂ ਰਾਮ ਹੈਰਾਨ ਹੁੰਦਾ ਬੋਲਿਆ, ਤੂੰ ਪ੍ਰੇਮਚੰਦ ਦੀ ਕੁੜੀ ਐ? ਨੈਣੀ ਬੋਲੀ, ਜੀ ਹਾਂ। ਬਾਬੂ ਰਾਮ, ਭੈਣ ਜੀ ਇੱਕ ਮਿੰਟ ਪਾਸੇ ਆ, ਮੇਰੀ ਗੱਲ ਸੁਣਿਓ। ਉਹ ਸ਼ੇਖਰ ਦੀ ਭੂਆ ਨੂੰ ਦੂਜੇ ਕਮਰੇ 'ਚ ਲੈ ਗਿਆ। ਹਾਏ ਹਾਏ, ਐਡਾ ਵੱਡਾ ਝੂਠ, ਐਡੀ ਗੱਲ ਦਾ ਲੁਕਾ ਰੱਖਿਆ ਸਾਥੋਂ। ਸ਼ੇਖਰ ਨੂੰ ਆਉਣ ਦੇ, ਉਹਨੂੰ ਪੁੱਛੂੰ ਕੀ ਗੱਲ ਭੂਆ ਤੋਂ ਲੁਕਾ ਰੱਖਦਾ। ਪਰ ਸ਼ੇਖਰ ਖੁਦ ਇਸ ਸੱਚ ਤੋਂ ਅਣਜਾਣ ਸੀ। ਸ਼ੇਖਰ ਤਾਂ ਕੀ, ਨੈਣੀ ਖੁਦ ਇਸ ਸੱਚ ਨੂੰ ਨਹੀਂ ਜਾਣਦੀ ਸੀ। ਇੱਕ ਨਜਾਇਜ਼ ਉੱਤੋਂ ਕਿਸੇ ਮੁਸਲਮਾਨ ਦੀ ਕੁੱਖ 'ਚੋਂ ਜੰਮੀ, ਹੇ ਰਾਮ ਹੇ ਰਾਮ, ਐਡਾ ਪਾਪ ਮੇਰੇ ਘਰ 'ਚ, ਮੇਰੇ ਹੀ ਪੁੱਤ ਦੀ ਜ਼ਿੰਦਗੀ ਖਰਾਬ ਕਰਨੀ ਸੀ ਇਸ ਹਰਾਮਨ ਨੇ। ਮੇਰਾ ਸ਼ੇਖਰ ਤਾਂ ਭੋਲਾ ਸੀ। ਵੀਰ ਜੀ, ਇਹਨੇ ਕੋਈ ਟੂਣਾ ਕੀਤਾ ਹੋਣਾ ਮਰਨ ਵਾਲੀ, ਮਾਂ ਦੱਸ ਕੇ ਗਈ ਹੋਊਗੀ ਲੋਕਾਂ ਤੇ ਜਾਦੂ ਪਾਉਣੇ। ਪਰ ਜਦੋਂ ਰੁਖਸਾਨਾ ਮਰੀ ਸੀ, ਇਹ ਤਾਂ ਮਸਾਂ ਉਦੋਂ 2 ਮਹੀਨਿਆਂ ਦੀ ਸੀ। ਉਹਨੇ ਕੀ ਸਿਖਾਉਣਾ ਭੈਣ ਜੀ? ਬਾਬੂ ਰਾਮ ਅੰਗ ਲਾ ਕੇ ਹੁਣ ਪਾਣੀ ਦੇ ਛਿੱਟੇ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਸੁਣਿਆ ਕਦੇ ਕਿ ਪਾਣੀ ਦੇ ਛਿੱਟਿਆਂ ਨਾਲ ਭਾਂਬੜ ਬੁਝੇ ਹੋਣ? ਨਹੀਂ ਵੀਰ, ਇਹ ਨੱਚਣ ਵਾਲੀਆਂ ਕੁੜੀਆਂ ਦਾ ਤਾਂ ਢਿੱਡ 'ਚ ਹੀ ਸਾਰਾ ਕੁਝ ਸਿਖਾ ਦਿੰਦੀਆਂ ਗੀਆਂ। ਕੁੜਮ ਦੇ ਰਿਸ਼ਤੇ ਦੀ ਲਿਹਾਜ਼ ਕਰਦੀ ਉਹ ਧੰਦੇ ਵਾਲੀਆਂ ਦੀ ਜਗ੍ਹਾ ਨੱਚਣ ਵਾਲੀਆਂ ਸ਼ਬਦ ਬੋਲ ਰਹੀ ਸੀ। ਪਤਾ ਨਹੀਂ ਹੋਰ ਕੀ ਟੂਣੇ ਸਿਖਾਏ ਹੋਣੇ ਆ ਇਸ ਹਰਾਮਨ ਨੂੰ ਉਹਨੇ।
ਜਿਹੜੀ ਭੂਆ ਕੱਲ੍ਹ ਤੱਕ ਨੈਣੀ ਦਾ ਤਾਰੀਫਾਂ ਕਰਦੀ ਨਹੀਂ ਸੀ ਥੱਕਦੀ, ਅੱਜ ਨੈਣੀ ਦੀ ਮਰੀ ਹੋਈ ਮਾਂ ਰੁਖਸਾਨਾ ਨੂੰ ਵੀ ਨਹੀਂ ਸੀ ਬਖਸ਼ ਰਹੀ। ਨੈਣੀ ਨੇ ਭੂਆ ਦਾ ਦਿਲ ਵੀ ਤਾਂ ਜਿੱਤਿਆ ਹੋਇਆ ਸੀ। ਜਿਸ ਦਿਨ ਦੀ ਉਹ ਇਸ ਘਰ 'ਚ ਵਿਆਹ ਕੇ ਆਈ ਸੀ, ਉਹ ਭੂਆ ਨੂੰ ਕਿਸੇ ਕੰਮ ਨੂੰ ਹੱਥ ਨਹੀਂ ਸੀ ਲਾਉਣ ਦਿੰਦੀ ਤੇ ਸੋਹਣੀ ਸੁਨੱਖੀ ਇੰਨੀ ਕਿ ਆਂਢ ਗੁਆਂਢ ਤੱਕ ਕਿ ਪੂਰੇ ਟਨਕਪੁਰ 'ਚ ਉਹਦੇ ਜਿੰਨੀ ਸੋਹਣੀ ਨੂੰਹ ਕਿਸੇ ਹੋਰ ਦੀ ਨਹੀਂ ਸੀ। ਉਹ ਘਰ ਦੀ ਪੂਰੀ ਮਾਨ ਮਰਿਆਦਾ ਦਾ ਖਿਆਲ ਰੱਖਦੀ ਰਹੀ ਸੀ। ਪਿਛਲੇ 4 ਮਹੀਨੇ ਤੋਂ ਕਦੇ ਉਹ ਉੱਚੀ ਬੋਲੀ ਨਹੀਂ ਸੀ। ਜਿਵੇਂ ਚਾਦਰ ਤੇ ਲੱਗਾ ਇੱਕ ਚਾਹ ਦਾ ਦਾਗ ਪੂਰੀ ਚਾਦਰ ਖਰਾਬ ਕਰ ਦਿੰਦਾ, ਓਦਾਂ ਹੀ ਨੈਣੀ ਦੇ ਇੱਕ ਅਤੀਤ ਦੇ ਉਹਦੇ ਸਾਰੇ ਗੁਣ ਮਾਰ ਦਿੱਤੇ ਸਨ। ਕਿਹਾ ਸੀ ਮੈਂ ਸ਼ੇਖਰ ਨੂੰ, ਕੋਈ ਜਾਤ ਕੁਜਾਤ ਵੇਖ ਕੇ ਵਿੱਚ ਵਿਚੋਲਾ ਪਾ ਕੇ ਕਿਸੇ ਉੱਚੇ ਘਰੋਂ ਰਿਸ਼ਤਾ ਲਵਾਂਗੇ, ਪਰ ਉਹਨੂੰ ਅੱਗ ਲੱਗੀ ਸੀ ਲਵ ਮੈਰਿਜ ਦੀ। ਆ ਜਾਣ ਦਿਓ ਵੀਰ ਜੀ ਉਹਨੂੰ ਵੀ, ਉਹਦੇ ਨਾਲ ਗੱਲ ਕਰਦੀ ਆਂ ਮੈਂ। ਬੇਸ਼ੱਕ ਭੂਆ ਦੀਆਂ ਆਵਾਜ਼ਾਂ ਬਾਹਰ ਸੁਣ ਰਹੀਆਂ ਸਨ, ਪਰ ਨੈਣੀ ਦਾ ਉਹਨਾਂ ਗੱਲਾਂ ਵੱਲ ਕੋਈ ਧਿਆਨ ਨਹੀਂ ਸੀ। ਉਹ ਇਸ ਆਉਣ ਵਾਲੇ ਤੂਫਾਨ ਤੋਂ ਬੇਖਬਰ ਸੀ। ਸ਼ਾਇਦ ਉਹਨੂੰ ਇਸ ਆਉਣ ਵਾਲੇ ਤੂਫਾਨ ਦਾ ਕੋਈ ਅੰਦਾਜ਼ਾ ਵੀ ਨਹੀਂ ਸੀ। ਹਾਲੇ ਤਾਂ ਹਵਾ ਨੇ ਸਿਰਫ ਪੱਤਿਆਂ ਨੂੰ ਹਲੂਣਿਆ ਸੀ, ਤੂਫਾਨ ਤਾਂ ਹਾਲੇ ਆਉਣਾ ਬਾਕੀ ਸੀ।
ਉਸ ਆਉਣ ਵਾਲੇ ਤੂਫਾਨ ਦਾ ਨਾਂ ਸੀ ਸ਼ੇਖਰ ਕਪੂਰ, ਯਾਨੀ ਕਿ ਨੈਣੀ ਦਾ ਪਤੀ। ਉਸ ਤੋਂ ਬਾਅਦ ਬਾਬੂ ਰਾਮ, ਉਹਦਾ ਬੇਟਾ ਤੇ ਸ਼ੇਖਰ ਦੀ ਭੂਆ ਦੀ ਬੇਟੀ ਤਾਂ ਜਾ ਚੁੱਕੇ ਸਨ, ਪਰ ਪਿੱਛੇ ਛੱਡਦੇ ਸਨ ਮਘਦੇ ਅੰਗਿਆਰੇ, ਜਿਨ੍ਹਾਂ ਨੇ ਬਾਅਦ 'ਚ ਭਾਂਬੜ ਬਣਨਾ ਸੀ। ਭੂਆ ਖੱਬੇ ਹੱਥ ਦੀ ਤਲੀ ਖੋਲ੍ਹ ਕੇ ਤੇ ਸੱਜੇ ਹੱਥ ਦੀ ਮੁੱਕੀ ਬਣਾ ਕੇ ਉਸ ਨੂੰ ਮਾਰਦੀ ਹੋਈ ਬਾਹਰ ਬਰਾਂਡੇ 'ਚ ਘੁੰਮ ਰਹੀ ਸੀ। ਅੱਖਾਂ ਉਹਦੀਆਂ ਲਾਲ ਹੋ ਰਹੀਆਂ ਸਨ ਤੇ ਉਡੀਕ ਕਰ ਰਹੀ ਸੀ ਸ਼ੇਖਰ ਦੇ ਆਉਣ ਦੀ, ਜਿਸ ਦੇ ਆਉਣ ਨਾਲ ਇਸ ਉੱਠੀ ਚਿੰਗਾਰੀ ਨੇ ਭਾਂਬੜ ਬਣ ਜਾਣਾ ਸੀ। ਇਸ ਹਵਾ ਦੇ ਬੁੱਲੇ ਨੇ ਤੂਫਾਨ ਦਾ ਰੂਪ ਲੈ ਲੈਣਾ ਸੀ। ਜਦ ਸ਼ੇਖਰ ਆਇਆ, ਭੂਆ ਨੇ ਬੂਹੇ 'ਚ ਹੀ ਰੋਕ ਲਿਆ। ਵੇ ਦੱਸ, ਕੀ ਕਮੀ ਰਹਿ ਗਈ ਸੀ ਮੇਰੇ ਪਿਆਰ 'ਚ, ਜੋ ਤੂੰ ਮੈਥੋਂ ਇੰਨਾ ਓਹਲਾ ਰੱਖਣ ਲੱਗ ਪਿਆ? ਵੀਰੇ ਦੇ ਮਰਨ ਮਗਰੋਂ ਤੈਨੂੰ ਇਹਨਾਂ ਹੱਥਾਂ ਨਾਲ ਪਾਲਿਆ ਤਾਂ ਕਿ ਮੇਰੇ ਵੀਰੇ ਦੀ ਆਖਰੀ ਨਿਸ਼ਾਨੀ ਮੇਰੇ ਕੋਲੇ ਰਹੇ। ਵੇ ਮੈਂ ਰੱਬ ਤੋਂ ਇਹੀ ਦੁਆ ਮੰਗਦੀ ਰਹੀ, ਰੱਬਾ ਮੈਨੂੰ ਕਦੇ ਪੁੱਤ ਨਾ ਦੇਵੀਂ, ਮਤਾਂ ਆਪਦਾ ਪੁੱਤ ਦੇਖ ਕੇ ਇਸ ਬਿਨ ਮਾਂ ਪਿਓ ਦੇ ਪੁੱਤ ਦੇ ਪਿਆਰ 'ਚ ਕੋਈ ਕਮੀ ਨਾ ਜਾਵੇ। ਭੂਆ ਦਾ ਗੁੱਸਾ ਹੁਣ ਹੰਝੂਆਂ ਦਾ ਬਦਲ ਚੁੱਕਾ ਸੀ। ਭੂਆ ਦਾ ਗੁੱਸਾ ਹੁਣ ਹੰਝੂਆਂ 'ਚ ਬਦਲ ਚੁੱਕਾ ਸੀ। ਸ਼ੇਖਰ ਬੋਲਦਾ ਭੂਆ ਨੂੰ ਗਲ ਲਾਉਂਦਾ ਬੋਲਿਆ, ਭੂਆ ਜੀ, ਕੀ ਗੱਲ ਹੋ ਗਈ? ਮੈਂ ਓਹਲਾ ਰੱਖੂੰ, ਉਹ ਵੀ ਤੁਹਾਡੇ ਕੋਲੋਂ? ਕੀ ਗੱਲ ਕਰ ਰਹੇ ਹੋ ਭੂਆ ਜੀ? ਭੂਆ ਜੀ ਬੋਲੀ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਭੂਆ ਜੀ। ਇਹ ਤਾਂ ਤੂੰ ਮੁਸਲਮਾਨ ਕੁੜੀ ਨੂੰ ਘਰ ਲਿਆਉਣ ਤੋਂ ਪਹਿਲਾਂ ਸੋਚਣਾ ਸੀ ਕਿ ਪੁੱਤ ਜਿੰਨੇ ਮਰਜ਼ੀ ਵੱਡੇ ਹੋ ਜਾਣ, ਮਾਂ ਪਿਓ ਤੋਂ ਵੱਡੇ ਨਹੀਂ ਹੋ ਸਕਦੇ। ਤੈਨੂੰ ਕੀ ਲੱਗਿਆ, ਭੂਆ ਨੂੰ ਕੁਝ ਪਤਾ ਨਹੀਂ ਲੱਗੂ? ਵੀ ਤੈਨੂੰ ਬੇਸ਼ੱਕ ਜਨਮ ਨਹੀਂ ਦਿੱਤਾ, ਪਰ ਹੱਥੀਂ ਜਵਾਨ ਕੀਤਾ। ਤੇਰੀਆਂ ਸਾਰੀਆਂ ਗੁੱਝੀਆਂ ਰਮਜ਼ਾਂ ਸਮਝਦੀ ਆਂ ਮੈਂ।
ਕੌਣ ਮੁਸਲਮਾਨ ਕੁੜੀ ਭੂਆ ਜੀ? ਕੀ ਹੋ ਗਿਆ ਤੁਹਾਨੂੰ? ਵੇ ਤੇਰੀ ਉਹ ਨੈਣੀ। ਖਾ ਮੇਰੀ ਸਹੁੰ ਕਿ ਮੁਸਲਮਾਨ ਦੀ ਕੁੜੀ ਨਹੀਂ। ਖਾ ਮੇਰੀ ਸਹੁੰ ਕਿ ਕਿਸੇ ਹਰਾਮ ਦੀ ਪੈਦਾਇਸ਼ ਨਹੀਂ। ਇਹ ਸੁਣ ਕੇ ਜਿਵੇਂ ਸ਼ੇਖਰ ਦੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ ਹੋਵੇ। ਉਹਦੇ ਮੱਥੇ ਦੀ ਪਸੀਨਾ ਆ ਗਿਆ ਉਹਦੇ ਮੱਥੇ ਤੇ। ਵੇ ਹੁਣ ਚੁੱਪ ਕਿਉਂ ਹੋ ਗਿਆ? ਜੀਭ ਠਾਕੀ ਗਈ ਤੇਰੀ? ਸ਼ੇਖਰ ਨੇ ਗੁੱਸੇ ਨੈਣੀ ਨੂੰ ਆਵਾਜ਼ ਮਾਰੀ, ਨੈਣੀ ਬਾਹਰ ਆ। ਨੈਣੀ ਸ਼ੇਖਰ ਦਾ ਗੁੱਸਾ ਵੇਖ ਕੇ ਡਰ ਗਈ ਕਿ ਅੱਜ ਪਹਿਲੀ ਵਾਰੀ ਗੁੱਸੇ 'ਚ ਬੋਲਿਆ ਉਹ। ਨੈਣੀ ਕੰਬਦੀ ਆਵਾਜ਼ 'ਚ ਬੋਲੀ, ਜੀ ਕੋਈ ਗਲਤੀ ਹੋ ਗਈ ਮੇਰੇ ਤੋਂ? ਗਲਤੀ ਨਹੀਂ, ਗੁਨਾਹ ਕਹਿ ਗੁਨਾਹ। ਤੂੰ ਐਡੀ ਗੱਲ ਦਾ ਲੁਕਾ ਰੱਖਿਆ ਮੈਥੋਂ? ਅੱਗ ਦੁਆਲੇ ਫੇਰੇ ਲੈ ਕੇ ਮੈਨੂੰ ਪਰਮੇਸ਼ਰ ਮੰਨ ਕੇ ਵੀ ਤੂੰ ਝੂਠ ਬੋਲਦੀ ਰਹੀ। ਨੈਣੀ ਦੀਆਂ ਵਿਚਾਰੀ ਦੀਆਂ ਅੱਖਾਂ ਭਰ ਆਈਆਂ। ਉਹ ਬੋਲੀ, ਪਲੀਜ਼ ਦੱਸੋ ਤਾਂ ਸਹੀ ਹੋਇਆ ਕੀ ਹੈ, ਮੈਂ ਮਾਫੀ ਮੰਗ ਲੈਨੀ ਆ। ਮਾਫੀ ਨਹੀਂ ਨੈਣੀ, ਗਲਤੀ ਦੀ ਮਿਲਦੀ ਨੀਗੀ। ਮਾਫੀ ਨਹੀਂ, ਗਲਤੀ ਦੀ ਮਿਲਦੀ ਆ, ਗੁਨਾਹ ਦੀ ਨਹੀਂ। ਗੁਨਾਹ ਦੀ ਤਾਂ ਸਿਰਫ ਸਜ਼ਾ ਮਿਲਦੀ ਆ। ਤੁਹਾਡੀ ਹਰ ਸਜ਼ਾ ਵੀ ਮਨਜ਼ੂਰ ਆ ਮੈਨੂੰ, ਪਰ ਮੇਰਾ ਕੋਈ ਜੁਰਮ ਤਾਂ ਦੱਸੋ। ਫਿਰ ਭੂਆ ਬੋਲੀ, ਜੁਰਮ ਤੂੰ ਨਹੀਂ, ਜੁਰਮ ਤਾਂ ਕੀਤਾ ਸੀ ਤੇਰੇ ਜੰਮਣ ਵਾਲੀ ਨੇ। ਤੂੰ ਤਾਂ ਇਹ ਗੱਲ ਸਾਡੇ ਤੋਂ ਲੁਕਾ ਕੇ ਉਹਦਾ ਸਾਥ ਦਿੱਤਾ। ਹੁਣ ਤਾਂ ਨੈਣੀ ਭਰੇ ਹੋਏ ਫੋੜੇ ਵਾਂਗ ਫਿੱਸ ਪਈ, ਰੋਂਦੀ ਹੋਈ ਹੌਂਕੇ ਲੈਂਦੀ, ਚੁੰਨੀ ਦੇ ਲੜ ਨਾਲ ਅੱਖਾਂ ਪੂੰਝਦੀ ਬੋਲੀ, ਮੇਰੀ ਆਈ ਦਾ ਕੀ ਕਸੂਰ ਹੈ? ਨਹੀਂ, ਮੈਂ ਸੀਤੋ ਦੇਵੀ ਦੀ ਨਹੀਂ ਗੱਲ ਕਰਦੀ ਮੋਮੋ ਠਗਣੀਏ, ਮੈਂ ਗੱਲ ਕਰਦੀ ਹਾਂ ਰੁਖਸਾਨਾ ਬੇਗਮ ਦੀ। ਹੁਣ ਇਹ ਵੀ ਨਾ ਕਹਿ ਦੇਵੀਂ ਕਿ ਉਹ ਕੌਣ ਹੈ। ਭੂਆ ਜੀ, ਮੈਂ ਸੱਚੀ ਕਿਸੇ ਰੁਖਸਾਨਾ ਨੂੰ ਨਹੀਂ ਜਾਣਦੀ। ਫਿਰ ਨੈਣੀ ਸ਼ੇਖਰ ਵੱਲ ਮੂੰਹ ਕਰਦੀ ਬੋਲੀ, ਤੁਸੀਂ ਚੁੱਪ ਕਿਉਂ ਹੋ? ਤੁਸੀਂ ਤਾਂ ਮੈਨੂੰ ਕਾਲਜ ਟਾਈਮ ਤੋਂ ਜਾਣਦੇ ਹੋ। ਕਾਸ਼ ਮੈਂ ਤੈਨੂੰ ਜਾਣਦਾ ਹੁੰਦਾ, ਕਹਿ ਕੇ ਸ਼ੇਖਰ ਅੰਦਰ ਚਲਾ ਗਿਆ ਤੇ ਭੂਆ ਵੀ ਸ਼ੇਖਰ ਦੇ ਮਗਰ ਅੰਦਰ ਚਲੀ ਗਈ। ਨੈਣੀ ਬਾਹਰ ਖੜੀ ਕਿੰਨਾ ਚਿਰ ਰੋਂਦੀ ਰਹੀ ਤੇ ਚੁੰਨੀ ਦੇ ਲੜ ਨਾਲ ਹੰਝੂ ਪੂੰਝਦੀ ਰਹੀ ਤੇ ਉਹ ਢਿੱਡ ਤੇ ਹੱਥ ਰੱਖ ਕੇ ਆਪਣੇ ਪੇਟ 'ਚ ਪਲ ਰਹੇ ਬੱਚੇ ਬਾਰੇ ਸੋਚਦੀ ਰਹੀ, ਜਿਸ ਦਾ ਉਹ ਤੇ ਸ਼ੇਖਰ ਨਾਂ ਤੱਕ ਹੁਣ ਸੋਚ ਚੁੱਕੇ ਸਨ। ਅੰਦਰੋਂ ਭੂਆ ਦੀ ਸ਼ੇਖਰ ਨੂੰ ਕਹੀ ਗੱਲ, ਇੱਕ ਗੱਲ ਦੀ ਆਵਾਜ਼ ਨੇ ਉਹਨੂੰ ਖੜੀ-ਖੜੀ ਨੂੰ ਜ਼ਮੀਨ ਤੋਂ ਸੁੱਟ ਦਿੱਤਾ। ਤੇ ਭੂਆ ਨੇ ਸ਼ੇਖਰ ਨੂੰ ਐਸੀ ਕੀ ਗੱਲ ਆਖੀ ਜੋ ਨੈਣੀ ਖੜੀ-ਖੜੀ ਫਰਸ਼ ਤੇ ਡਿੱਗ ਪਈ? ਭੂਆ ਨੇ ਸ਼ੇਖਰ ਨੂੰ ਕਹਿ ਦਿੱਤਾ ਸੀ ਕਿ ਹੁਣ ਤਾਂ ਜਾਂ ਉਹ ਹਰਾਮਣ ਇਸ ਘਰ 'ਚ ਰਹੂਗੀ ਜਾਂ ਮੈਂ। ਹੁਣ ਤੂੰ ਦੱਸ ਕਿਹਨੂੰ ਰੱਖਣਾ? ਇੱਕ ਪਾਸੇ ਤੇਰੇ ਪਿਓ ਦੀ ਭੈਣ ਖੜੀ ਹੈ, ਦੂਜੇ ਪਾਸੇ ਉਹ ਨਜਾਇਜ਼ ਜਿਸ ਦੇ ਪਿਓ ਦਾ ਨਹੀਂ ਪਤਾ। ਪਿਓ ਨਹੀਂ, ਪਿਓਆਂ ਦਾ। ਖੌਰੇ ਕਿੰਨੇ ਕੁ ਆਉਂਦੇ ਰਹੇ ਹੋਣਗੇ ਇਹਦੀ ਮਾਂ ਕੋਲੇ। ਭੂਆ ਦਾ ਗੁੱਸਾ ਅਸਮਾਨ ਨੂੰ ਛੂਹ ਰਿਹਾ ਸੀ। ਔਰਤ ਹੀ ਔਰਤ ਦੀ ਸਭ ਤੋਂ ਵੱਡੀ ਦੁਸ਼ਮਣ ਆ, ਇਹ ਗੱਲ ਸੱਚ ਸਾਬਤ ਕਰ ਰਹੀ ਸੀ ਭੂਆ। ਸ਼ੇਖਰ ਦੁਚਿੱਤੀ 'ਚ ਫਸਿਆ ਖੜਾ ਸੀ। ਇੱਕ ਪਾਸੇ ਉਹ ਸੀ ਜਿਹਨੇ ਉਹਨੂੰ ਪਾਲ ਕੇ ਜਵਾਨ ਕੀਤਾ ਸੀ, ਦੂਜੇ ਪਾਸੇ ਉਹ ਜਿਸ ਨਾਲ ਉਹਨੇ ਅਗਨੀ ਨੂੰ ਸਾਖੀ ਮੰਨ ਕੇ ਸਾਰੀ ਉਮਰ ਇਕੱਠੇ ਰਹਿਣ ਦੇ ਪ੍ਰਣ ਕੀਤੇ ਗਏ ਸਨ।
ਨੈਣੀ ਬਾਹਰ ਖੜ੍ਹੀ ਸਭ ਸੁਣ ਰਹੀ ਸੀ। ਇੱਕ ਹੱਥ ਉਹਨੇ ਢਿੱਡ ਤੇ ਰੱਖਿਆ ਹੋਇਆ ਸੀ, ਜਿਸ ਢਿੱਡ 'ਚ ਉਹਦਾ ਤੇ ਸ਼ੇਖਰ ਦਾ ਬੱਚਾ ਪਲ ਰਿਹਾ ਸੀ। ਉਹਦੀਆਂ ਮੋਟੀਆਂ ਅੱਖਾਂ 'ਚੋਂ ਹੰਝੂ ਗੱਲ੍ਹਾਂ ਤੋਂ ਵਗ ਰਹੇ ਸਨ। ਅੱਖਾਂ ਦੇ ਸੁਰਮੇ ਨੇ ਗੱਲ੍ਹਾਂ 'ਚ ਕਾਲਖ ਦੀਆਂ ਲਾਈਨਾਂ ਬਣਾ ਦਿੱਤੀਆਂ ਸਨ। ਹੁਣ ਤਾਂ ਉਹਦੇ 'ਚ ਹੰਝੂ ਪੂੰਝਣ ਦਾ ਵੀ ਹੌਸਲਾ ਬਾਕੀ ਨਹੀਂ ਬਚਿਆ। ਸ਼ਾਇਦ ਉਹਦੇ ਹੱਥ ਵੀ ਥੱਕ ਚੁੱਕੇ ਸਨ ਹੰਝੂ ਪੂੰਝ-ਪੂੰਝ ਕੇ, ਪਰ ਅੱਖਾਂ ਨਹੀਂ ਸਨ ਥੱਕੀਆਂ ਜੋ ਹਾਲੇ ਵੀ ਵਗ ਰਹੀਆਂ ਸਨ। ਅਖੀਰ ਸ਼ੇਖਰ ਨੇ ਨੈਣੀ ਨੂੰ ਛੱਡਣ ਦਾ ਫੈਸਲਾ ਕਰ ਲਿਆ। ਉਹ ਬਾਹਰ ਆ ਕੇ ਨੈਣੀ ਨੂੰ ਬੋਲਿਆ, ਦੇਖ ਨੈਣੀ, ਅੱਜ ਤਾਂ ਇਹ ਸਭ ਭੂਆ ਨੂੰ ਪਤਾ ਲੱਗਿਆ, ਕੱਲ੍ਹ ਲੋਕਾਂ ਨੂੰ ਵੀ ਪਤਾ ਲੱਗੇਗਾ, ਉਹ ਕੀ ਕਹਿਣਗੇ? ਨੈਣੀ ਚੀਕ ਕੇ ਬੋਲੀ, ਵੇ ਮੈਨੂੰ ਨਹੀਂ ਪਰਵਾਹ ਤੇਰੇ ਲੋਕਾਂ ਦੀ, ਬਸ ਤੂੰ ਆਪਣੀ ਦੱਸ, ਤੇਰਾ ਦਿਲ ਕੀ ਕਹਿੰਦਾ ਸ਼ੇਖਰ? ਨੈਣੀ ਫਿਰ ਰੋਣ ਲੱਗ ਪਈ। ਦੇਖ ਨੈਣੀ, ਤੂੰ ਥੋੜ੍ਹੇ ਦਿਨ ਆਪਣੇ ਮਾਂ-ਬਾਪ ਕੋਲੇ, ਬਸ ਇਸ ਤੋਂ ਅੱਗੇ ਨਾ ਬੋਲੀਂ ਸ਼ੇਖਰ, ਕੁਝ ਕਹਿਣ ਦੀ ਲੋੜ ਨਹੀਂ, ਜਿਨ੍ਹਾਂ ਨੇ ਐਨਾ ਚਿਰ ਪਾਲ ਲਿਆ ਉਹ ਅੱਗੇ ਵੀ ਪਾਲ ਲੈਣਗੇ। ਨੈਣੀ ਅੰਦਰ ਚਲੀ ਗਈ। ਉਹਨੇ ਟੈਂਚੀ 'ਚ ਆਪਣੇ ਕੱਪੜੇ ਪਾਏ ਤੇ ਬਾਹਰ ਨਿਕਲ ਆਈ। ਮੈਂ ਤੈਨੂੰ ਛੱਡ ਆਉਣਾ ਨੈਣੀ, ਸ਼ੇਖਰ ਬੋਲਿਆ। ਵੇ ਛੱਡ ਤਾਂ ਦਿੱਤਾ, ਹੁਣ ਹੋਰ ਕਿੰਨਾ ਕੁ ਛੱਡੇਂਗਾ? ਇਹ ਆਖ ਕੇ ਨੈਣੀ ਦਰਵਾਜ਼ਿਓਂ ਬਾਹਰ ਨਿਕਲ ਗਈ। ਅਸਮਾਨ ਤੇ ਤਾਰੇ ਨਿਕਲ ਆਏ ਸਨ। ਉਹ ਰੋਂਦੀ ਹੋਈ ਤੁਰੀ ਜਾ ਰਹੀ ਸੀ। ਅਚਾਨਕ ਉਸਦੇ ਪਿੱਛੇ ਆ ਰਹੀ ਇੱਕ ਓਮਨੀ ਵੈਨ ਰੁਕੀ। ਉਸ ਤੋਂ ਬਾਅਦ ਕਿਸੇ ਨੂੰ ਨੈਣੀ ਦਾ ਕੁਝ ਵੀ ਪਤਾ ਨਹੀਂ ਲੱਗਿਆ। ਉਹ ਸ਼ੇਖਰ ਦੇ ਘਰੋਂ ਨਿਕਲੀ ਜ਼ਰੂਰ, ਪਰ ਪ੍ਰੇਮ ਚੰਦ ਦੇ ਘਰ ਨਾ ਪਹੁੰਚੀ। ਸ਼ੇਖਰ ਨੇ ਨੈਣੀ ਨੂੰ ਘਰੋਂ ਕੱਢ ਦਿੱਤਾ ਤੇ ਉਹ ਲਾਪਤਾ ਹੋ ਗਈ, ਆਪਦੇ ਘਰ ਨਹੀਂ ਪਹੁੰਚੀ। ਹਾਂ ਬਾਬਾ, ਤੇਰਾ ਕੀ ਮਸਲਾ? ਥਾਣੇ 'ਚ ਬਣੇ ਲੱਕੜ ਦੇ ਬੈਂਚ ਤੇ ਬੈਠੇ ਪ੍ਰੇਮਚੰਦ ਨੂੰ ਮੁੰਸ਼ੀ ਨੇ ਪੁੱਛਿਆ। ਓ ਬਾਬਾ, ਤੈਨੂੰ ਪੁੱਛ ਰਿਹਾਂ, ਮੁੰਸ਼ੀ ਉਸ ਨੂੰ ਬਾਂਹ ਤੋਂ ਫੜ ਕੇ ਹਿਲਾਉਂਦਾ ਬੋਲਿਆ। ਹਾਂਜੀ ਹਾਂਜੀ, ਪ੍ਰੇਮਚੰਦ ਉੱਬੜ ਬਾਹੇ ਬੋਲਿਆ, ਜਿਵੇਂ ਕਿਸੇ ਨੇ ਉਸ ਨੂੰ ਕਿਸੇ ਸੁਪਨੇ 'ਚੋਂ ਬਾਹਰ ਕੱਢ ਲਿਆ ਹੋਵੇ। ਜੀ ਇੱਕ ਰਿਪੋਰਟ ਲਿਖਾਉਣੀ ਆ। ਬਾਬਾ, ਅਸੀਂ ਰਿਪੋਰਟਾਂ ਹੀ ਲਿਖਦੇ ਹਾਂ, ਹੋਰ ਇੱਥੇ ਕਿਹੜਾ ਭੋਗ ਦੇ ਕਾਰਡ ਛਾਪਦੇ ਹਾਂ, ਮੁੰਸ਼ੀ ਹੱਸਦਾ ਬੋਲਿਆ। ਹਾਂ ਦੱਸ ਬਾਬਾ, ਚੋਰੀ ਦੀ ਲਿਖਾਉਣੀ ਹੈ ਜਾਂ ਗੁਆਂਢੀਆਂ ਨਾਲ ਲੜਾਈ ਦੀ? ਜੀ ਗੁੰਮਸ਼ੁਦਾ ਦੀ। ਅੱਛਾ, ਕੌਣ ਗੁੰਮ ਹੋ ਗਿਆ ਬਾਬਾ ਤੇਰਾ? ਕਿਤੇ ਘਰ ਵਾਲੀ ਤਾਂ ਨਹੀਂ ਗਵਾ ਲਈ ਇਸ ਉਮਰੇ? ਮੁੰਸ਼ੀ ਮਜ਼ਾਕ ਦੇ ਮੂਡ 'ਚ ਸੀ। ਜੀ ਮੇਰੀ ਧੀ ਨੈਣੀ ਦੇ ਗੁੰਮ ਹੋਣ ਦੀ, ਪ੍ਰੇਮਚੰਦ ਭਰੀਆਂ ਅੱਖਾਂ ਨਾਲ ਹੌਲੀ-ਹੌਲੀ ਬੋਲਿਆ। ਬਾਬਾ ਦੱਸ, ਕਿੰਨੀ ਉਮਰ ਆ ਉਹਦੀ? ਜੀ ਬਸ ਆਹੀ ਹੋਊ 22-23 ਸਾਲ। ਅੱਛਾ, ਕੋਈ ਫੋਟੋ ਹੈ ਉਹਦੀ? ਹਾਂਜੀ, ਆਹ ਰਹੀ, ਪ੍ਰੇਮਚੰਦ ਝੋਲੇ 'ਚ ਫੋਟੋ ਫੜਾਉਂਦਾ ਬੋਲਿਆ। ਫੋਟੋ ਫੜ ਕੇ ਮੁੰਸ਼ੀ ਇੱਕ ਟੱਕ ਦੇਖਦਾ ਹੋਇਆ ਬੋਲਿਆ, ਬਹੁਤ ਸੋਹਣੀ ਆ ਬਾਬਾ, ਕੋਈ ਚੱਕਰ ਚੁੱਕਰ ਤਾਂ ਨਹੀਂ ਸੀ ਕਿਸੇ ਨਾਲ? ਮੁੰਸ਼ੀ ਮਜ਼ਾਕੜੀਏ ਫੇਰ ਮੁਸ਼ਕੜੀਏ ਹੱਸਦਾ ਬੋਲਿਆ, ਜੀ ਵਿਆਹੀ ਹੋਈ ਸੀ, ਸਹੁਰੇ ਘਰੋਂ ਆ ਰਹੀ ਸੀ, ਰਸਤੇ 'ਚ ਪਤਾ ਨਹੀਂ ਲੱਗਿਆ ਕਿੱਧਰ ਗਾਇਬ ਹੋ ਗਈ। ਇਹਦੂੰ ਪਹਿਲਾਂ ਮੁੰਸ਼ੀ ਪ੍ਰੇਮਚੰਦ ਨੂੰ ਕੁਝ ਹੋਰ ਊਟ ਪਟਾਂਗ ਪੁੱਛਦਾ, ਉਹਨੇ ਸਾਰੀ ਗੱਲ ਸਾਫ਼ ਕਰ ਦਿੱਤੀ। ਹੁਣ ਆਈ ਏ ਬੋਤੀ ਬੋਹੜ ਥੱਲੇ। ਇਹ ਦੱਸ ਬਾਬਾ, ਉਹਦੇ ਸਹੁਰਿਆਂ ਦਾ ਕੋਈ ਕਿਉਂ ਨਹੀਂ ਆਇਆ ਰਿਪੋਰਟ ਲਿਖਾਉਣ? ਜੀ ਪਤਾ ਨਹੀਂ। ਪ੍ਰੇਮ ਚੰਦ ਦਾ ਰੋਣਾ ਨਿਕਲ ਆਇਆ। ਦੇਖ ਬਾਬਾ, ਜਾਂ ਤਾਂ ਕੋਈ ਆਸ਼ਿਕ ਹੋਣਾ ਇਹਦਾ ਕੋਈ ਪੁਰਾਣਾ, ਉਹਦੇ ਨਾਲ ਗੱਲਬਾਤ ਹੋਊਗੀ। ਘਰ ਵਾਲਾ ਰੋਕਦਾ ਹੋਊਗਾ ਤੇ ਰੁਕਦੀ ਨਹੀਂ ਹੋਣੀ, ਉਹਦੇ ਨਾਲ ਹੀ ਪੱਤਰੇ ਵੱਜ ਗਈ ਹੋਣੀ ਆ। ਚੱਲ ਕੋਈ ਨਾ, ਤੁਹਾਡੀ ਰਿਪੋਰਟ ਮੈਂ ਲਿਖ ਲਊਂ, ਜਦੋਂ ਵੀ ਕੋਈ ਪਤਾ ਲੱਗਾ ਤੈਨੂੰ ਫੋਨ ਕਰ ਦਿਆਂਗਾ। ਹੁਣ ਤੂੰ ਜਾ ਕਰ, ਐਸ਼ ਕਰ। ਮਿਹਰਬਾਨੀ ਜੀ, ਆਖ ਕੇ ਪ੍ਰੇਮ ਚੰਦ ਉੱਠ ਕੇ ਲੱਤਾਂ ਘੜੀਸਦਾ ਤੁਰਦਾ ਤੁਰ ਪਿਆ। ਥਾਣੇਦਾਰ ਪੀ ਕੇ ਗੁਪਤਾ ਸਿਰ ਜਿਹੀ ਸੁੱਟੀ ਬੈਠਾ ਸੀ। ਓਏ ਮੁੰਸ਼ੀ, ਜਾ ਬਾਹਰ ਰੇਹੜੀ ਵਾਲੇ ਨੂੰ ਕਹਿ ਨਿੰਬੂ ਪਾਣੀ ਭੇਜੇ, ਸਾਲੀ ਰਾਤ ਦੀ ਪੀਤੀ ਸਿਰ ਫੜੀ ਬੈਠੀ ਐ। ਜਨਾਬ, ਤੁਸੀਂ ਨਿੰਬੂ ਪਾਣੀ ਨੂੰ ਮਾਰੋ ਗੋਲੀ, ਆ ਵਿਸਕੀ ਦੀ ਬੋਤਲ ਦੇਖੋ। ਮੁੰਸ਼ੀ ਥਾਣੇਦਾਰ ਨੂੰ ਨੈਣੀ ਦੀ ਫੋਟੋ ਦਿਖਾਉਂਦਾ ਬੋਲਿਆ। ਜਨਾਬ, ਲੱਗਦੀ ਆ ਨਾ ਸੁਲਫੇ ਦੀ ਲਾਟ ਵਰਗੀ। ਅੱਖਾਂ ਵੇਖੋ ਜਨਾਬ, ਜੀ ਕਰਦਾ ਫੋਟੋ 'ਚੋਂ ਬਾਹਰ ਕੱਢ ਲਾਂ। ਮੁੰਸ਼ੀ ਚਾਂਭਲ ਕੇ ਬੋਲ ਰਿਹਾ ਸੀ। ਜਨਾਬ, ਇਹ ਆ ਲਾਪਤਾ, ਜੇ ਰਾਤ ਦੀ ਪੀਤੀ ਲਾਹੁਣੀ ਆ ਤਾਂ ਇਹਨੂੰ ਲੱਭੀਏ। ਸਹੁਰਿਆਂ ਨਾਲ ਬਣਦੀ ਨੀ, ਮਾਂ ਪਿਓ ਉਂਝ ਬੁੜੇ ਆ, ਆਪਣੀਆਂ ਪੰਜੇ ਘਿਓ ਚ ਆ। ਜਨਾਬ ਕੀ ਕਹਿੰਦਾ? ਜਾਂ ਬਹੁਤੀ ਭਕਾਈ ਨਾ ਮਾਰ, ਜਾ ਜਾ ਕੇ ਨਿੰਬੂ ਪਾਣੀ ਦਾ ਕਹਿ ਕੇ ਆ। ਥਾਣੇਦਾਰ ਝਾੜ ਪਾਉਂਦਾ ਬੋਲਿਆ। ਮੁੰਸ਼ੀ ਜਾਣ ਲੱਗਿਆ ਤਾਂ ਥਾਣੇਦਾਰ ਬੋਲਿਆ, ਕਿੱਥੇ ਚੱਲਿਆ ਸਹੁਰੀ ਦਿਆ, ਆ ਫੋਟੋ ਤਾਂ ਫੜਾ ਜਾ ਉਰੇ। ਪੀ ਕੇ ਗੁਪਤਾ ਨੀਝ ਲਾ ਕੇ ਨੈਣੀ ਨੂੰ ਦੇਖਣ ਲੱਗ ਪਿਆ। ਬਾਬਾ, ਤੂੰ ਅੱਜ ਫੇਰ ਆ ਗਿਆ? ਬੈਂਚ ਤੇ ਬੈਠੇ ਪ੍ਰੇਮ ਚੰਦ ਨੂੰ ਦੇਖ ਕੇ ਮੁੰਸ਼ੀ ਬੋਲਿਆ। ਕੀ ਤੇਰਾ ਥਾਣੇ 'ਚ ਝੋਨਾ ਬੀਜਿਆ, ਰੋਜ਼ ਪਾਣੀ ਦੇਣ ਆ ਜਾਨਾਗਾ, ਤੈਥੋਂ ਟਿਕ ਕੇ ਘਰੇ ਨਹੀਂ ਬੈਠ ਹੁੰਦਾ। ਜੀ ਮੇਰੀ ਉਹ ਧੀ ਦਾ ਕੁਝ ਪਤਾ ਲੱਗਿਆ? ਪ੍ਰੇਮ ਚੰਦ ਰੁਕਦਾ ਰੁਕਦਾ ਬੋਲਿਆ। ਬਾਬਾ, ਸਾਡੀ ਜੇਬ 'ਚ ਪਾਈ ਆ ਜਿਹੜੀ ਕੱਢ ਕੇ ਫੜਾ ਦਈਏ, ਜਾਂ ਸਾਡੇ ਕੋਲੇ ਅਲਾਦੀਨ ਦਾ ਚਿਰਾਗ ਆ ਕੋਈ ਕਿ ਉਹਨੂੰ ਰਗੜੀਏ ਤੇ ਜਿਵੇਂ ਵਿੱਚੋਂ ਤੇਰੀ ਧੀ ਨਿਕਲ ਆਵੇ। ਅਸੀਂ ਕੰਮ ਕਰ ਰਹੇ ਆ ਨਾ। ਜੀ ਮੇਰੀਆਂ ਤਾਂ ਜੁੱਤੀਆਂ ਘਸ ਗਈਆਂ ਪਿਛਲੇ 20 ਦਿਨਾਂ ਤੋਂ ਗੇੜੇ ਮਾਰ-ਮਾਰ ਕੇ। ਪ੍ਰੇਮ ਚੰਦ ਆਪਣੀ ਟੁੱਟੀ ਚੱਪਲ ਵੱਲ ਵੇਖਦਾ ਬੋਲਿਆ। ਹੁਣ ਪਹਿਲਾਂ ਤੈਨੂੰ ਜੁੱਤੀ ਲੈ ਕੇ ਦੇਈਏ ਕਿ ਕੰਮ ਕਰੀਏ? ਰੌਲਾ ਸੁਣ ਕੇ ਥਾਣੇਦਾਰ ਪੀ ਕੇ ਗੁਪਤਾ ਵੀ ਬਾਹਰ ਆ ਗਿਆ। ਕੀ ਹੋਇਆ ਮੁੰਸ਼ੀ? ਕੁਝ ਨਹੀਂ ਜਨਾਬ, ਆ ਪਤੰਦਰ ਰੋਜ਼ ਹੀ ਮੂੰਹ ਚੁੱਕ ਕੇ ਥਾਣੇ ਆ ਜਾਂਦਾ। ਅੱਧਾ ਕੰਮ ਤਾਂ ਜਨਾਬ ਇਹ ਨਹੀਂ ਕਰਨ ਦਿੰਦੇ, ਫਿਰ ਕਹਿਣਗੇ ਪੁਲਿਸ ਕੰਮ ਨਹੀਂ ਕਰਦੀ। ਪ੍ਰੇਮ ਚੰਦ ਜੀ, ਤੁਸੀਂ ਕੱਲ੍ਹ ਵੱਡੇ ਅਫਸਰਾਂ ਨੂੰ ਮਿਲ ਕੇ ਸਾਡੀ ਕੰਪਲੇਂਟ ਤਾਂ ਕਰਤੀ, ਪਰ ਯਾਦ ਰੱਖਿਓ ਪਾਣੀ ਇਹਨਾਂ ਹੀ ਪੁਲਾਂ ਥੱਲੋਂ ਲੰਘਣਾ। ਮੁੰਸ਼ੀ ਸਖਤੀ ਨਾਲ ਪੁੱਛਗਿੱਛ ਕਰਕੇ ਮੈਨੂੰ ਉਹਦੇ ਲਾਪਤਾ ਹੋਣ 'ਚ ਇਹਦਾ ਹੀ ਹੱਥ ਲੱਗਦਾ। ਇਹਨੂੰ ਅੰਦਰ ਲੈ ਕੇ ਆ ਮੇਰੇ ਕੋਲੇ। ਥਾਣੇਦਾਰ ਪੀ ਕੇ ਗੁਪਤਾ ਇੰਨਾ ਕਹਿ ਕੇ ਅੰਦਰ ਚਲਾ ਗਿਆ। ਮੁੰਸ਼ੀ ਪ੍ਰੇਮ ਚੰਦ ਨੂੰ ਅੰਦਰ ਥਾਣੇਦਾਰ ਕੋਲੇ ਲੈ ਗਿਆ। ਬਾਬਾ, ਤੂੰ ਵੱਡੇ ਅਫਸਰਾਂ ਕੋਲੇ ਸਾਡੀ ਸ਼ਿਕਾਇਤ ਕਿਉਂ ਕੀਤੀ? ਮੈਂ ਥੱਕ ਗਿਆ ਗੇੜੇ ਮਾਰ-ਮਾਰ ਕੇ, ਕਿਸੇ ਨੇ ਕਿਹਾ ਐਸਐਸਪੀ ਨੂੰ ਮਿਲੋ, ਉਹ ਸੁਣਨਗੇ ਗੱਲ। ਪ੍ਰੇਮ ਚੰਦ ਦਾ ਰੋਣਾ ਨਿਕਲ ਗਿਆ। ਸੁਣ ਲਈ ਫਿਰ ਉਹਨਾਂ ਨੇ ਗੱਲ? ਨਾਲੇ ਬਾਬਾ, ਅਸੀਂ ਕੁੜੀ ਦੇ ਸਹੁਰੇ ਪੁੱਛ ਪੜਤਾਲ ਕੀਤੀ ਆ, ਉਹਨਾਂ ਨੇ ਤਾਂ ਅੱਗੋਂ ਨਵਾਂ ਹੀ ਸੱਪ ਕੱਢ ਲਿਆ। ਉਹ ਤਾਂ ਕਹਿੰਦੇ ਕਿ ਕੁੜੀ ਤੇਰੀ ਉਹ ਹੈ ਨਹੀਂ, ਉਹ ਤਾਂ ਕਿਸੇ ਨੱਚਣ ਵਾਲੀ ਦੀ ਕੁੜੀ ਆ। ਹਾਂਜੀ, ਪਰ ਪਾਲੀ ਮੈਂ ਆ, ਪ੍ਰੇਮ ਚੰਦ ਝਿਜਕਦਾ ਬੋਲਿਆ। ਨਾ ਤੂੰ ਇੰਨੇ ਦਿਨਾਂ ਤੋਂ ਸਾਨੂੰ ਬੁੱਧੂ ਬਣਾ ਰਿਹਾ ਸੀ, ਇਹ ਗੱਲ ਪਹਿਲਾਂ ਕਿਉਂ ਨਹੀਂ ਦੱਸੀ?
ਹੁਣ ਨੂੰ ਕਦੋਂ ਦਾ ਕੇਸ ਨਿਬੜ ਜਾਣਾ ਸੀ। ਦੇਖ ਬਾਬਾ, ਗੁੱਸਾ ਨਾ ਕਰੀਂ, ਇਹਨਾਂ ਨੱਚਣ ਵਾਲਿਆਂ ਦੇ ਖੂਨ 'ਚੋਂ ਠੁਮਕਿਆਂ ਦੇ ਕੀੜੇ ਨਹੀਂ ਜਾਂਦੇ ਹੁੰਦੇ। ਉਹ ਬੈਠੀ ਕਿਸੇ ਕੋਠੇ ਤੇ ਐਸ਼ਾਂ ਕਰਦੀ ਹੋਊ ਤੇ ਤੂੰ ਸਾਡੇ ਕੋਲੇ ਗੇੜੇ ਮਾਰ-ਮਾਰ ਥਾਣਾ ਨੀਵਾਂ ਕਰਤਾ। ਜੇ ਦੇਖਣਾ ਹੋਇਆ ਤੈਨੂੰ ਵੀ ਉਹਦੇ ਠੁਮਕੇ ਦਿਖਾ ਲਿਆਵਾਂਗੇ। ਮਸਕਰੀਏ ਹੱਸਦਾ ਥਾਣੇਦਾਰ ਬੋਲਿਆ। ਇਹਦੋਂ ਪਹਿਲਾਂ ਕਿ ਥਾਣੇਦਾਰ ਉਹਦੀ ਧੀ ਨੈਣੀ ਬਾਰੇ ਹੋਰ ਬਕਵਾਸ ਕਰਦਾ, ਪ੍ਰੇਮਚੰਦ ਕੁਰਸੀ ਦਾ ਸਹਾਰਾ ਲੈ ਉੱਠਦਿਆਂ ਤੇ ਘਰ ਨੂੰ ਤੁਰ ਪਿਆ। ਪ੍ਰੇਮਚੰਦ ਦੇ ਦਿਮਾਗ 'ਚ ਥਾਣੇਦਾਰ ਦੀਆਂ ਕਹੀਆਂ ਗੱਲਾਂ ਕਣ ਵਾਂਗੂ ਵੱਜ ਰਹੀਆਂ ਸਨ। ਉਹ ਰੱਬ ਵੱਲ ਮੂੰਹ ਕਰਕੇ ਬੋਲਿਆ, ਦੇਖਿਆ ਤੂੰ, ਉਹਨਾਂ ਮੇਰੀ ਧੀ ਨੈਣੀ ਬਾਰੇ ਕੀ ਬਕਵਾਸ ਕੀਤਾ। ਕਿੱਦਾਂ ਦਾ ਬਣਾਇਆ ਤੂੰ ਔਰਤ ਨੂੰ ਰੱਬਾ। ਲੜਾਈ ਮਰਦਾਂ ਦੀ ਹੋਵੇ, ਗਾਲ ਔਰਤਾਂ ਨੂੰ ਕੱਢੀਆਂ ਜਾਂਦੀਆਂ, ਆਖਰ ਕਿਉਂ ਰੱਬਾ, ਆਖਰ ਕਿਉਂ? ਉਹ ਬਚਪਨ ਵਿੱਚ ਵੀ ਆਪਣੇ ਭਰਾਵਾਂ ਵਾਂਗ ਬਾਹਰ ਖੇਡਣ ਨਹੀਂ ਜਾ ਸਕਦੀ, ਕਿਉਂ? ਕਿਉਂ ਉਹ ਸਾਰੀ ਉਮਰ ਕੈਦ 'ਚ ਰਹਿੰਦੀ ਆ, ਪਹਿਲਾਂ ਪਿਓ ਦੀ ਫਿਰ ਪਤੀ ਦੀ ਕੈਦ। ਉਹ ਆਜ਼ਾਦ ਕਿਉਂ ਨਹੀਂ ਹੁੰਦੀ ਰੱਬਾ, ਉਹ ਆਜ਼ਾਦ ਕਿਉਂ ਨਹੀਂ ਹੁੰਦੀ? ਪ੍ਰੇਮਚੰਦ ਦੀਆਂ ਭੁੱਬਾਂ ਨਿਕਲ ਗਈਆਂ। ਉਧਰ ਥਾਣੇਦਾਰ ਤੇ ਐਸਐਸਪੀ ਨੇ ਕਾਫੀ ਸਖਤੀ ਕਰ ਦਿੱਤੀ ਕਿ ਜਲਦੀ ਤੋਂ ਜਲਦੀ ਇਹ ਕੇਸ ਹੱਲ ਕਰੇ। ਪ੍ਰੇਮਚੰਦ ਨੇ ਘਰੋਂ ਸਲਫਾਸ ਦੀਆਂ ਗੋਲੀਆਂ ਚੁੱਕੀਆਂ ਤੇ ਇੱਕੋ ਵਾਰੀ ਸਾਰੀਆਂ ਖਾ ਗਿਆ ਤੇ ਅਲਵਿਦਾ ਕਹਿ ਗਿਆ ਇਸ ਦੁਨੀਆ ਨੂੰ। ਥਾਣੇਦਾਰ ਸਿਰ ਸੁੱਟੀ ਫਾਈਲਾਂ ਦੇਖ ਰਿਹਾ ਸੀ। ਮੁੰਸ਼ੀ ਸੀਟੀ ਵਜਾਉਂਦਾ ਹੱਥ 'ਚ ਡੱਬਾ ਲੈ ਕੇ ਅੰਦਰ ਆਇਆ। ਬੋਲਿਆ, ਕੀ ਹੋਇਆ ਜਨਾਬ, ਇੰਨੇ ਫਿਕਰਮੰਦ ਲੱਗ ਰਹੇ ਹੋ? ਕੁਝ ਨਹੀਂ ਯਾਰ, ਉੱਪਰੋਂ ਆਰਡਰ ਆਏ ਆ, ਉਹ ਲਾਪਤਾ ਕੁੜੀ ਵਾਲਾ ਕੇਸ ਛੇਤੀ ਸੁਲਝਾਓ, ਸਾਲਾ ਤੰਗ ਕੀਤਾ ਪਿਆ। ਟੈਨਸ਼ਨ ਛੱਡੋ ਜਨਾਬ, ਆ ਲੱਡੂ ਖਾਓ, ਉਹ ਕੇਸ ਤਾਂ ਸੁਲਝ ਗਿਆ, ਹੁਣ ਫਾਈਲ ਕਰੋ ਬੰਦ ਤੇ ਆਰਾਮ ਨਾਲ ਬੈਠੋ। ਕਿਉਂ, ਕੀ ਹੋਇਆ, ਸੁਲਝ ਕਿਵੇਂ ਗਿਆ, ਕੁੜੀ ਲੱਭ ਗਈ? ਨਹੀਂ, ਕੁੜੀ ਤਾਂ ਨਹੀਂ ਲੱਭੀ, ਪਰ ਜਨਾਬ ਉਹ ਤਾਂ ਖੁਦਕੁਸ਼ੀ ਕਰ ਗਿਆ, ਕੇਸ ਕਲੋਜ਼ ਹੋ ਗਿਆ। ਤੇ ਦੋਨੋਂ ਹੱਸਦੇ ਹੋਏ ਮਿਠਾਈ ਖਾਣ ਲੱਗ ਪਏ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਕੋਈ ਗਲਤੀ ਹੋ ਗਈ ਤਾਂ ਮਾਫ ਕਰਨਾ। ਸਤਿ ਸ੍ਰੀ ਅਕਾਲ ਜੀ।